ਆਪਣੇ ਕੰਮਕਾਰ ਤੋਂ ਬਾਅਦ ਇਹ ਜਿਹੜੇ ਪੋਥੀ ਅਤੇ ਗੁਰਬਾਣੀ ਲਿਖਣ ਦਾ ਜਿਹੜਾ ਮਨ ਵਿੱਚ ਸ਼ੌਕ ਹੈ ਇਹਨਾਂ ਨੂੰ, ਅਤੇ ਇਹ ਚਾਅ ਤਾਂ ਉਮਰ ਤੱਕ ਰਹੇਗਾ।
ਪਰ ਫਿਰ ਮੇਰੇ ਮਨ 'ਚ ਵਲਵਲਾ ਆਇਆ ਕਿ ਇਹ ਕਿਵੇਂ ਲਿਖਦੇ ਸੀ ਸਰੂਪ ਮਹਾਰਾਜ ਜੀ ਦੇ, ਇਹ ਕੀ ਚੀਜ਼ ਸੀਗੀ, ਇਹ ਪੇਪਰ ਕਿਵੇਂ ਦਾ ਵਾ। ਮੈਂ ਪਹਿਲੀ ਵਾਰ ਦੇਖਿਆ ਸੀਗਾ ਉਹ ਪੇਪਰ, ਹੈ ਨਾ, ਤੇ ਉਹ ਲਿਖਾਈ ਅੱਖਰ ਪਹਿਲੀ ਵਾਰ ਦਰਸ਼ਨ ਕੀਤੇ ਸੀ। ਫਿਰ ਮੈਂ ਪੇਪਰ 'ਤੇ ਸਰਚ ਕੀਤੀ ਕਿ ਇਹ ਪੇਪਰ ਕਿੱਥੋਂ ਬਣਦਾ, ਕਿਵੇਂ ਬਣਦਾ। ਫਿਰ ਹੋਰ ਗੁਰਮੁਖਾਂ ਦਾ ਸਹਿਯੋਗ ਮਿਲਦਾ ਗਿਆ। ਫਿਰ ਸਿਆਹੀ ਦੀ ਖੋਜ ਕੀਤੀ। ਫਿਰ ਮੈਂ ਨਾਨਕੇ ਮੇਰੇ ਪਿੰਡ 'ਚ ਆ, ਉੱਥੋਂ ਉਹਨਾਂ ਕੋਲ ਕਲਮਾਂ ਘੜਨੀਆਂ ਸਿੱਖੀਆਂ। ਨਾਨੀ ਜੀ ਆਪਣੀ ਕੋਲੋਂ, ਬਜ਼ੁਰਗ ਸੀ ਨਾ ਪੁਰਾਣੇ ਸਮੇਂ ਦੇ, ਉਹਨਾਂ ਨੂੰ ਆਉਂਦੀਆਂ ਸੀ ਕਲਮਾਂ ਘੜਨੀਆਂ। ਅੱਜ ਕੱਲ੍ਹ ਤਾਂ ਕਿਸੇ ਨੂੰ ਸ਼ਹਿਰ 'ਚ ਪਤਾ ਨਹੀਂ ਕਲਮ ਦਾ। ਉਹਨਾਂ ਮੈਨੂੰ ਕਲਮਾਂ ਘੜਨੀਆਂ ਸਿਖਾਈਆਂ, ਸਿੰਘ ਸਾਹਿਬ ਨੇ ਦੱਸੀਆਂ ਕੁਛ ਚੀਜ਼ਾਂ। ਇਹਨੂੰ ਨੜੀ ਕਹਿੰਦੇ ਆ। ਇਹ ਪੰਜਾਬ 'ਚ ਆਮ ਮਿਲ ਜਾਂਦੀ ਹੈ, ਨੜੀ ਹੁੰਦੀ ਹੈ, ਨੜੀ ਦੀ ਕਲਮ। ਇਹ ਕਾਨੇ ਨਾਲੋਂ ਥੋੜ੍ਹੀ ਜਿਹੀ ਮਜ਼ਬੂਤ ਹੁੰਦੀ ਹੈ। ਕਾਨਾ ਤੇ ਵਿੱਚ ਗੁੱਦਾ ਹੁੰਦਾ ਨਾ ਕਾਨੇ ਦਾ, ਇਹ 'ਚ ਗੁੱਦਾ ਵਿੱਚ ਨਹੀਂ ਹੁੰਦਾ, ਵਿੱਚ ਖੋਲ ਹੁੰਦਾ, ਇਹਦੇ ਵਿੱਚ ਖੋਖਲੀ ਹੁੰਦੀ ਹੈ। ਇਹ ਥੋੜ੍ਹੀ ਮਜ਼ਬੂਤ ਹੁੰਦੀ ਹੈ, ਨੜੀ ਕਹਿੰਦੇ ਆ। ਆਮ ਤੌਰ 'ਤੇ ਛੱਪੜ 'ਚ ਉੱਗਦੀ ਹੈ। ਇਹਨੂੰ ਕਲਮ ਦੇ ਤੌਰ 'ਤੇ ਸਿੰਘ ਵਰਤਦੇ ਆ, ਇਹ ਵਰਤੀ ਆ। ਇਹ ਬਾਂਸ ਦੀ ਕਲਮ ਆ, ਇਹ ਬਾਂਸ ਆ, ਇਹ ਬਹੁਤ ਸਖਤ ਹੁੰਦਾ।
ਇਹ ਸਾਰੀ ਆਪ ਬਣਾਉਂਦੇ ਸਾਰਾ ਕੁਝ?
ਹਾਂਜੀ ਹਾਂਜੀ, ਇਹ ਘੜਨੀ, ਇਹਦੀ ਘਾੜ ਤਾਂ ਆਪ ਘੜਨੀ ਪੈਂਦੀ ਹੈ। ਸਿਆਹੀ ਇੱਕ ਸੋਨੇ ਦੀ ਸਿਆਹੀ ਤਿਆਰ ਹੁੰਦੀ ਹੈ, ਜੋ ਪੁਰਾਤਨ ਵਿੱਚ ਸਾਨੂੰ ਸਰੂਪਾਂ ਪਿੱਛੇ ਲਿਖੀ ਹੋਈ ਮਿਲਦੀ ਹੈ, ਉਹ ਵਿਧੀ ਲਿਖੀ ਮਿਲਦੀ ਹੈ। ਉਹ ਸਿੰਘ ਸੋਨੇ ਦੀ ਸਿਆਹੀ ਵੀ ਤਿਆਰ ਕਰਦੇ ਆ, ਮੁਬਾਰਕ ਹੈ। ਇੱਕ ਇਹ ਸਿਆਹੀ ਦੂਜੀ ਵੀ ਹੈ, ਇਹ ਲਾਖ ਤੋਂ ਤਿਆਰ ਹੁੰਦੀ ਹੈ। ਤੋ ਇਹ ਸਿੰਘ ਜਿਹੜੇ ਨੇ ਉਹ ਇਹਦੀ ਸੇਵਾ ਕਰਦੇ। ਦੇਖੋ, ਇਸ ਵਾਸਤੇ ਅਸੀਂ ਪਹਿਲਾਂ ਕਾਲਖ ਇਕੱਠੀ ਕਰਦੇ ਹਾਂ।
ਆਹ ਦੇਖੋ, ਇਹ ਕਾਲਖ ਹੈ ਜੀ।
ਹਾਂ, ਇਹਨੂੰ ਦੀਵੇ ਦਾ ਫੁੱਲ ਕਹਿੰਦੇ ਆ ਪੰਜਾਬੀ 'ਚ ਭਾਸ਼ਾ।
ਹੂੰ।
ਦੀਵੇ ਦਾ ਫੁੱਲ ਹੁੰਦਾ ਇਹ। ਅਸੀਂ ਜਿਹੜਾ ਦੀਵਾ ਜਗਾਉਂਦੇ ਹਾਂ, ਉਹਦੀ ਜੋ ਉੱਤੋਂ ਧੂੰਆਂ ਨਿਕਲਦਾ ਉਹਨੂੰ ਇਕੱਠਾ ਕਰਦੇ ਹਾਂ, ਉਹਦੇ ਤੋਂ ਦੀਵੇ ਦਾ ਫੁੱਲ ਤਿਆਰ ਹੁੰਦਾ। ਦੇਖੋ, ਸੰਸਾਰ 'ਚ ਜੋ ਚੀਜ਼ ਜੋ ਉਪਜੋ ਸੋ ਬਿਨਸੈ ਪਰੋ ਆਜ ਕੈ ਕਾਲ। ਸੰਸਾਰ ਦਾ ਅਸੂਲ ਹੈ ਕਿ ਹਰ ਚੀਜ਼ ਨੇ ਇੱਕ ਨਾ ਇੱਕ ਦਿਨ ਨਾਸ਼ ਤਾਂ ਹੋਣਾ ਹੀ ਹੈ। ਦੋ ਦੋ ਵਾਰ ਮੈਂ ਲਿਖ ਚੁੱਕਾ ਜੀ ਪੰਜ ਗ੍ਰੰਥੀ। ਪੰਜ ਗ੍ਰੰਥ
ਪੰਜ ਗ੍ਰੰਥੀ ਚ ਕੀ ਹੁੰਦਾ ਹੈ?
ਮਹਾਰਾਜ ਦੀ ਬਾਣੀ ਆਉਂਦੀ, ਜਪਜੀ ਸਾਹਿਬ ਹੋ ਗਈ, ਸੌ ਦਰਦ ਸ਼ਬਦ ਹੋ ਗਏ, ਸੋਲਾ ਸਾਹਿਬ, ਸੁਖਮਨੀ ਸਾਹਿਬ, ਆਸਾ ਜੀ ਕੀ ਵਾਰ, ਦਖਣੀ ਓੰਕਾਰ, ਬਾਵਨ ਅੱਖਰੀ, ਆਸਾ ਜੀ ਕੀ ਵਾਰ, ਇਹ ਬਾਣੀਆਂ ਆਉਂਦੀਆਂ ਨੇ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ ਅਤੇ ਅੱਜ ਇੱਕ ਐਸੇ ਸਿੰਘ ਨਾਲ ਮਿਲਾਵਾਂਗੇ ਜੋ ਗੁਰੂ ਸਾਹਿਬ ਦੀ ਬਾਣੀ ਦੀ ਸੇਵਾ ਕਰ ਰਿਹਾ, ਉਹ ਵੀ ਆਪਣੇ ਦਸਵੰਧ ਦੇ ਵਿੱਚੋਂ। ਤਸਵੀਰਾਂ ਇਸ ਵੇਲੇ ਦੇਖ ਸਕਦੇ ਹੋ ਕਿ ਜਤਿੰਦਰ ਸਿੰਘ ਜੋ ਪ੍ਰਾਈਵੇਟ ਜੌਬ ਕਰਦੇ ਨੇ ਤੇ ਨਾਲ ਨਾਲ ਇੱਕ ਮਨ ਦੇ ਵਿੱਚ ਗੁਰੂ ਸਾਹਿਬ ਪ੍ਰਤੀ ਇੰਨਾ ਪਿਆਰ ਹੈ, ਇੰਨਾ ਆਦਰ ਹੈ ਕਿ ਆਪਣੇ ਕੰਮਕਾਰ ਤੋਂ ਬਾਅਦ ਇਹ ਜਿਹੜੇ ਪੋਥੀ ਅਤੇ ਗੁਰਬਾਣੀ ਲਿਖਣ ਦਾ ਜਿਹੜਾ ਮਨ ਵਿੱਚ ਸ਼ੌਕ ਹੈ ਇਹਨਾਂ ਨੂੰ ਅਤੇ ਇਹ ਚਾਅ ਤਾਂ ਉਮਰ ਤੱਕ ਰਹੇਗਾ। ਬਾਕੀ ਪੂਰੀ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬਹੁਤ ਵਿਰਲੇ ਹੁੰਦੇ ਨੇ ਜਿਹੜਾ ਇਸ ਤਰ੍ਹਾਂ ਦੀ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨੇ। ਸਭ ਤੋਂ ਪਹਿਲਾਂ ਤੇ ਕਦੋਂ ਇਹ ਲਿਵ ਲੱਗੀ ਤੇ ਕਿੰਨੇ ਸਾਲ ਹੋ ਗਏ, ਸ਼ੁਰੂਆਤ ਕਦੋਂ ਕੀਤੀ ਸੀ?
ਮੈਂ ਸੰਨ ਦੋ ਹਜ਼ਾਰ ਚਾਰ ਵਿੱਚ ਗਿਆ ਸੀ ਸਿੰਘ ਸਾਹਿਬ ਜੀ ਕੋਲ ਵਿਦਿਆ ਪੜ੍ਹਨ ਵਾਸਤੇ। ਸਿੰਘ ਸਾਹਿਬ ਗਿਆਨੀ ਰਵੇਲ ਸਿੰਘ ਜੀ, ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਕੋਲ ਸੰਥਿਆ ਦੀ ਮੈਂ ਵਿਦਿਆ ਲੈਣ ਵਾਸਤੇ ਗਿਆ ਸੀਗਾ। ਉਦੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ, ਸਿੰਘ ਸਾਹਿਬ ਜੀ ਮੈਨੂੰ ਵਿਦਿਆ ਗੁਰਬਾਣੀ ਦੀ ਪੜ੍ਹਾ ਦਿਓ ਤੇ ਮੇਰੇ ਕੋਲ ਤੁਸੀਂ ਕਿੰਨੀ ਕੁ ਫੀਸ ਲਓਗੇ ਗੁਰਬਾਣੀ ਪੜ੍ਹਾਉਣ ਦੀ? ਸਿੰਘ ਸਾਹਿਬ ਕਹਿੰਦੇ ਸੀ ਵੀ ਗੁਰਬਾਣੀ ਸਿੱਖ ਕੇ, ਵਿਦਿਆ ਪੜ੍ਹ ਕੇ ਤੇ ਅਗਾਂਹ ਤੇਰਾਂ ਗੁਰਸਿੱਖਾਂ ਨੂੰ ਗੁਰਬਾਣੀ ਸਿਖਾ ਦਿਓ, ਸਾਡੀ ਇਹੀ ਫੀਸ ਹੋਏਗੀ, ਹੈ ਨਾ। ਤੇ ਉਹ ਮਹਾਰਾਜ ਨੇ ਸੇਵਾ ਲੈ ਲਈ ਤੇ ਇਸ ਗੱਲ ਨੂੰ ਵੀਹ ਸਾਲ ਹੋ ਗਏ ਆ ਤੇ ਵੀਹ ਸਾਲ ਤੋਂ ਲਗਾਤਾਰ ਵਿਦਿਆਰਥੀ ਸੰਥਿਆ ਸਾਡੇ ਕੋਲ ਪੜ੍ਹ ਵੀ ਰਹੇ ਆ, ਸਿੰਘ ਸਾਹਿਬ ਵੀ ਪੜ੍ਹਾ ਰਹੇ, ਅਸੀਂ ਵੀ ਨਾਲ ਸੇਵਾ ਕਰ ਰਹੇ ਹਾਂ, ਵਿਦਿਆਰਥੀ ਪੜ੍ਹਾ ਵੀ ਰਹੇ ਹਾਂ। ਵੀਹ ਸਾਲ 'ਚ ਕਾਫੀ ਵਿਦਿਆਰਥੀ ਸੰਥਿਆ ਪੰਥਿਆ ਪੜ੍ਹ ਚੁੱਕੇ ਆ। ਗੁਰੂ ਮਹਾਰਾਜ ਦੀ ਬਾਣੀ, ਆਦਿ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸੰਥਿਆ ਸਿੰਘਾਂ ਨੂੰ ਕਰਵਾਈ ਵੀ ਆ, ਆਪ ਵੀ ਕੀਤੀ ਆ। ਅਸਲ 'ਚ ਉਹ ਇਹਨਾਂ ਸਮੇਂ 'ਚ ਸੰਥਿਆ ਸਮਝੋ ਤੇ ਮੈਂ ਹੀ ਕੀਤੀ ਆ। ਹਾਂਜੀ, ਜਿਹੜੇ ਵਿਦਿਆਰਥੀ ਵੀ ਆ ਉਹ ਸਾਨੂੰ ਸਿਖਾ ਕੇ ਗਏ ਆ, ਸਾਨੂੰ ਸਗੋਂ ਪੜ੍ਹਾ ਕੇ ਗਏ ਆ, ਸਾਨੂੰ ਬਾਣੀ ਦ੍ਰਿੜ ਕਰਵਾ ਕੇ ਗਏ ਆ। ਤੋ ਮਹਾਂਪੁਰਸ਼ਾਂ ਨੇ ਮੈਨੂੰ ਵਿਦਿਆ ਪੜ੍ਹਾਈ ਆ ਤੇ ਉਹਨਾਂ ਤੋਂ ਫਿਰ ਮੈਨੂੰ ਇਹ ਲਿਵ ਲੱਗੀ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਸਿੰਘ ਸਾਹਿਬ ਜੀ ਨੇ ਦਰਸ਼ਨ ਕਰਾਏ ਸੀ ਕੁਝ ਸਰੂਪਾਂ ਦੇ ਪੁਰਾਤਨ, ਮੈਂ ਦਰਸ਼ਨ ਕੀਤੇ ਸੀ ਉਸ ਟਾਈਮ ਤੇ। ਕੁਝ ਗੁਰਸਿੱਖਾਂ ਨੇ ਸਰੂਪ ਸ਼ੁਰੂ ਵੀ ਕੀਤੇ ਸੀ ਲਿਖਣੇ ਉਸ, ਉਹਨਾਂ ਦੇ ਦਰਸ਼ਨ ਵੀ ਮੈਂ ਕੀਤੇ ਸੀਗੇ। ਪਰ ਫਿਰ ਮੇਰੇ ਮਨ 'ਚ ਵਲਵਲਾ ਆਇਆ ਕਿ ਇਹ ਕਿਵੇਂ ਲਿਖਦੇ ਸੀ ਸਰੂਪ ਮਹਾਰਾਜ ਜੀ ਦੇ, ਇਹ ਕੀ ਚੀਜ਼ ਸੀਗੀ, ਇਹ ਪੇਪਰ ਕਿਵੇਂ ਦਾ ਵਾ। ਮੈਂ ਪਹਿਲੀ ਵਾਰ ਦੇਖਿਆ ਸੀਗਾ ਉਹ ਪੇਪਰ, ਹੈ ਨਾ। ਤੋ ਲਿਖਾਈ ਅੱਖਰ ਪਹਿਲੀ ਵਾਰ ਦਰਸ਼ਨ ਕੀਤੇ ਸੀਗੇ। ਤੋ ਉਸ ਤੋਂ ਬਾਅਦ ਜਿਨ੍ਹਾਂ ਨੇ ਸ਼ੁਰੂ ਕੀਤੇ ਸਿੰਘਾਂ ਨੇ, ਉਹਨਾਂ ਦੇ ਦਰਸ਼ਨ ਕੀਤੇ, ਉਹਨਾਂ ਨੇ ਨਵੇਂ ਪੇਪਰ ਤੇ ਸ਼ੁਰੂ ਕੀਤਾ, ਵਾਈਟ ਪੇਪਰ ਜਿਹੜਾ ਹੁੰਦਾ। ਮੈਂ ਵੀ ਵਾਈਟ ਪੇਪਰ ਯੂਜ਼ ਕਰਨਾ ਸ਼ੁਰੂ ਕਰਤਾ। ਸ਼ੁਰੂਆਤ ਵਿੱਚ ਮੈਂ ਲਿਖਣਾ ਸ਼ੁਰੂ ਕੀਤਾ, ਕਿਉਂਕਿ ਫਿਰ ਪੈਨ ਨਾਲ ਲਿਖਣਾ ਸ਼ੁਰੂ ਕੀਤਾ ਹੌਲੀ ਹੌਲੀ, ਆਮ ਬਾਲ ਪੁਆਇੰਟ ਪੈਨ ਨਾਲ ਸ਼ੁਰੂ ਕੀਤਾ ਲਿਖਣਾ, ਸਿੰਪਲ ਕਾਪੀ 'ਤੇ ਲਿਖਿਆ।
ਫਿਰ ਸਿੰਘ ਸਾਹਿਬ ਕੋ ਸਮਝਦੇ ਗਏ ਵੀ ਇਹ ਜੋ ਪੁਰਾਤਨ ਸਰੂਪ ਪੜ੍ਹਨ ਦੀ ਕਲਾ ਵਾ, ਲੜੀਵਾਰ ਸਰੂਪ ਪੜ੍ਹਨ ਦੀ ਇੱਕ ਵਿਸ਼ੇਸ਼ ਸ਼ੈਲੀ ਹੈ। ਉਹ ਸ਼ੈਲੀ ਮੈਂ ਸਿੰਘ ਸਾਹਿਬ ਕੋਲ ਸਿੱਖੀ ਵੀ ਇਹਨੂੰ ਪੜ੍ਹਦੇ ਕਿਸ ਤਰ੍ਹਾਂ, ਇਹ ਅੱਖਰ ਬਣਦੇ ਕਿਸ ਤਰ੍ਹਾਂ, ਇਹਦਾ ਉਚਾਰਨ ਕਿਵੇਂ ਕਰਨਾ ਹੈ, ਹੈ ਨਾ। ਇਹ ਸਾਰੀਆਂ ਗੱਲਾਂ ਉਹਨਾਂ ਕੋਲ ਸਿੱਖੀਆਂ ਫਿਰ ਮੈਂ ਸਾਰੀਆਂ ਵੀ ਸਿੰਘ ਸਾਹਿਬ ਜੀ ਮੈਨੂੰ ਪੜ੍ਹਾਓ। ਫਿਰ ਅਸੀਂ ਦਰਸ਼ਨ ਕੀਤੇ ਸਰੂਪਾਂ ਦੇ, ਫਿਰ ਪੁਰਾਤਨ ਸਰੂਪਾਂ ਤੋਂ ਪਾਠ ਸਿੱਖਿਆ ਕਰਨਾ ਵੀ ਮੈਨੂੰ ਇਹ ਤੋਂ ਪਾਠ ਕਰਨਾ ਆਵੇ, ਉਹ ਅੱਖਰਾਂ ਦੇ ਨਾਲ ਮੇਰਾ ਜਿਹੜਾ ਵਾ ਉਹ ਪਿਆਰ ਬਣੇ। ਫਿਰ ਮੈਂ ਉਹਨਾਂ ਵਰਡਸ ਨੂੰ ਪਛਾਣਿਆ, ਸਮਝਿਆ। ਫਿਰ ਅਸੀਂ ਮੈਂ ਹੌਲੀ ਹੌਲੀ ਖੋਜ ਕੀਤੀ ਇਹ ਸਿਆਹੀ ਕਿਵੇਂ ਬਣਦੀ ਆ, ਜਿਹੜੀ ਆਮ ਸਿੰਘ ਸਿਆਹੀ ਯੂਜ਼ ਕਰਦੇ ਆ, ਉਹ ਬਾਜ਼ਾਰ ਦੀ ਯੂਜ਼ ਕਰਦੇ ਆ। ਉਹ ਸਿਆਹੀ ਦੀ ਲਾਈਫ ਹੁੰਦੀ ਆ, ਪੇਪਰ 'ਤੇ ਲਾਈਫ ਮਿਲਾ ਲਓ ਤੁਸੀਂ ਵੀਹ ਸਾਲ, ਪੱਚੀ ਸਾਲ। ਵੀਹ ਸਾਲ ਬਾਅਦ ਜਾਂ ਤਾਂ ਉਹ ਅੰਗ ਪੀਲੇ ਪੈ ਜਾਂਦੇ ਆ, ਜਾਂ ਉਹ ਪੇਪਰ ਕਰੈਕ ਹੋਣ ਲੱਗ ਪੈਂਦਾ, ਜਾਂ ਉਹ ਪੇਪਰ ਨੂੰ ਕੀੜਾ ਲੱਗ ਜਾਂਦਾ। ਇਹੋ ਜਿਹੀਆਂ ਮੁਸ਼ਕਲਾਂ, ਸਿਆਹੀ ਉੱਡ ਜਾਂਦੀ ਹੈ ਵਿੱਚੋਂ, ਹੈ ਨਾ, ਲਿਖੇ ਹੋਏ ਸਰੂਪ ਤੋਂ ਸਿਆਹੀ ਉੱਡ ਜਾਂਦੀ ਹੈ। ਇਹੋ ਜਿਹੀਆਂ ਕਮੀਆਂ ਮੈਂ ਦੇਖੀਆਂ ਸਿੰਘਾਂ ਦੀਆਂ, ਦਰਸ਼ਨ ਕੀਤੇ ਜਿਹੜੇ ਲੇਖ ਸਰੂਪ ਲਿਖ ਰਹੇ ਸੀ ਉਹਨਾਂ ਦੇ ਦਰਸ਼ਨ ਕੀਤੇ, ਬਹੁਤ ਸਾਰੇ ਸਿੰਘਾਂ ਨੂੰ ਮਿਲਿਆ, ਉਹਨਾਂ ਦੀਆਂ ਲਿਖਾਈਆਂ ਦੇਖੀਆਂ ਤੇ ਮੈਨੂੰ ਲੱਗਾ ਕਿ ਇਹ ਸਹੀ ਡਾਇਰੈਕਸ਼ਨ 'ਚ ਮੂਵ ਨਹੀਂ ਕਰ ਰਹੇ, ਹੈ ਨਾ। ਇਹ ਕੰਮ ਤੇ ਬਹੁਤ ਕਰ ਰਹੇ ਆ ਸਿੰਘ, ਮਿਹਨਤ ਤੇ ਬਹੁਤ ਕਰ ਰਹੇ ਆ, ਬਟ ਸਹੀ ਡਾਇਰੈਕਸ਼ਨ ਦੇ ਨਾਲ ਨਹੀਂ ਕਰ ਰਹੇ। ਇਹਨਾਂ ਦੀ ਲਾਈਫ ਜਿਹੜੀ ਆ ਉਹ ਘੱਟ ਹੈ ਚੀਜ਼ਾਂ ਦੀ, ਜਦੋਂ ਕਿ ਇਹ ਚੀਜ਼ ਤਾਂ ਕਈ ਸੌ ਸਾਲ ਤੱਕ ਰਹਿਣੀ ਚਾਹੀਦੀ ਹੈ, ਅੱਗੇ ਪੰਥ ਨੇ ਵਰਤਣੀ ਆ, ਕੌਮ 'ਚ ਰਹਿਣੀ ਆ, ਹੈ ਨਾ, ਅਗਾਂਹ ਸਮੇਂ ਵਿੱਚ। ਫਿਰ ਮੈਂ ਪੇਪਰ 'ਤੇ ਸਰਚ ਕੀਤੀ ਕਿ ਇਹ ਪੇਪਰ ਕਿੱਥੋਂ ਬਣਦਾ, ਕਿਵੇਂ ਬਣਦਾ। ਫਿਰ ਹੋਰ ਗੁਰਮੁਖਾਂ ਦਾ ਸਹਿਯੋਗ ਮਿਲਦਾ ਗਿਆ। ਫਿਰ ਸਿਆਹੀ ਦੀ ਖੋਜ ਕੀਤੀ। ਫਿਰ ਮੈਂ ਨਾਨਕੇ ਮੇਰੇ ਪਿੰਡ 'ਚ ਆ, ਉੱਥੋਂ ਉਹਨਾਂ ਕੋਲ ਕਲਮਾਂ ਘੜਨੀਆਂ ਸਿੱਖੀਆਂ। ਨਾਨੀ ਜੀ ਆਪਣੀ ਕੋਲੋਂ, ਬਜ਼ੁਰਗ ਸੀ ਨਾ ਪੁਰਾਣੇ ਸਮੇਂ ਦੇ, ਉਹਨਾਂ ਨੂੰ ਆਉਂਦੀਆਂ ਸੀ ਕਲਮਾਂ ਘੜਨੀਆਂ। ਅੱਜ ਕੱਲ੍ਹ ਤਾਂ ਕਿਸੇ ਨੂੰ ਸ਼ਹਿਰ 'ਚ ਪਤਾ ਨਹੀਂ ਕਲਮ ਦਾ। ਉਹਨਾਂ ਮੈਨੂੰ ਕਲਮਾਂ ਘੜਨੀਆਂ ਸਿਖਾਈਆਂ, ਸਿੰਘ ਸਾਹਿਬ ਨੇ ਦੱਸੀਆਂ ਕੁਛ ਚੀਜ਼ਾਂ। ਇਹ ਗੁਰਬਾਣੀ ਦਾ ਸਾਰਾ ਉਹਨਾਂ ਨੇ ਮੈਨੂੰ ਸਮਝਾਇਆ ਵੀ ਕਿਵੇਂ ਪੜ੍ਹਨੀ ਹੈ। ਜਿਸ ਤਰ੍ਹਾਂ ਇਹ ਕਲਮ ਹੈ, ਇਹ ਦੇਖੋ ਤੁਸੀਂ। ਫਿਰ ਮੈਂ ਕਲਮ ਲੱਭੀ, ਜਿਸ ਤਰ੍ਹਾਂ ਇਹ ਦੋ ਕਲਮਾਂ ਵੱਖਰੀਆਂ ਵੱਖਰੀਆਂ ਨੇ, ਤੁਹਾਨੂੰ ਦੱਸ ਦਿੰਦਾ। ਇਹਨੂੰ ਨੜੀ ਕਹਿੰਦੇ ਆ, ਇਹ ਪੰਜਾਬ 'ਚ ਆਮ ਮਿਲ ਜਾਂਦੀ ਹੈ, ਨੜੀ ਹੁੰਦੀ ਹੈ, ਨੜੀ ਦੀ ਕਲਮ। ਇਹ ਕਾਨੇ ਨਾਲੋਂ ਥੋੜ੍ਹੀ ਜਿਹੀ ਮਜ਼ਬੂਤ ਹੁੰਦੀ ਹੈ। ਕਾਨਾ ਤੇ ਵਿੱਚ ਗੁੱਦਾ ਹੁੰਦਾ ਨਾ ਕਾਨੇ ਦਾ, ਇਹ 'ਚ ਗੁੱਦਾ ਵਿੱਚ ਨਹੀਂ ਹੁੰਦਾ, ਵਿੱਚ ਖੋਲ ਹੁੰਦਾ, ਇਹਦੇ ਵਿੱਚ ਖੋਖਲੀ ਹੁੰਦੀ ਹੈ। ਇਹ ਥੋੜ੍ਹੀ ਮਜ਼ਬੂਤ ਹੁੰਦੀ ਹੈ, ਨੜੀ ਕਹਿੰਦੇ ਆ। ਆਮ ਤੌਰ ਤੇ ਛੱਪੜ 'ਚ ਉੱਗਦੀ ਹੈ। ਇਹਨੂੰ ਕਲਮ ਦੇ ਤੌਰ ਤੇ ਸਿੰਘ ਵਰਤਦੇ ਆ, ਇਹ ਵਰਤਦੀ ਆ। ਇਹ ਬਾਂਸ ਦੀ ਕਲਮ, ਇਹ ਬਾਂਸ ਆ, ਇਹ ਬਹੁਤ ਸਖਤ ਹੁੰਦਾ।
ਇਹ ਸਾਰੀ ਆਪ ਬਣਾਉਂਦੇ ਸਾਰਾ ਕੁਝ?
ਹਾਂਜੀ ਹਾਂਜੀ, ਇਹ ਘੜਨੀ, ਇਹਦੀ ਘਾੜ ਤਾਂ ਆਪ ਘੜਨੀ ਪੈਂਦੀ ਹੈ। ਅੱਜ ਕੱਲ੍ਹ ਤਾਂ ਟੈਕਨੋਲੋਜੀ ਦਾ ਜ਼ਮਾਨਾ ਜੀ, ਵੇਖੋ ਅੱਜ ਕੱਲ੍ਹ ਤੇ ਹਰ ਚੀਜ਼ ਤੁਹਾਨੂੰ ਔਨਲਾਈਨ ਮਿਲ ਜਾਂਦੀ ਹੈ। ਘੜੀਆਂ ਘੜਾਈਆਂ ਕਲਮਾਂ ਵੀ ਔਨਲਾਈਨ ਘਰੇ ਆ ਜਾਂਦੀਆਂ। ਹੁਣ ਤੇ ਕੰਮ ਹੀ ਸੌਖਾ ਹੋ ਗਿਆ। ਉਸ ਟਾਈਮ ਇਹ ਕੰਮ ਇੰਨਾ ਸੌਖਾ ਨਹੀਂ ਸੀਗਾ। ਉਸ ਟਾਈਮ ਸਿੰਘ ਆਪ ਕਲਮਾਂ ਘੜਦੇ ਸੀਗੇ। ਕਲਮ ਘੜਨੀ ਇੰਨੀ ਔਖੀ ਵੀ ਨਹੀਂ ਹੈ, ਮੈਂ ਕਹਾਂਗਾ ਕਿ ਬਹੁਤ ਔਖਾ ਕੰਮ ਹੈ, ਔਖਾ ਨਹੀਂ। ਪਰ ਫਿਰ ਵੀ ਸਿੰਘ ਜਿਹੜੇ ਅੱਜ ਕੱਲ੍ਹ ਦੇ ਕਈ ਗੁਰਸਿੱਖ ਵੀਰ ਨੇ ਜਿਹੜੇ ਹੁਣ ਸ਼ੁਰੂ ਕੀਤੇ ਜਿਨ੍ਹਾਂ ਨੇ ਸੇਵਾ, ਉਹ ਫਿਰ ਨਵੀਆਂ ਕਲਮਾਂ ਪਰਚੇਸ ਕਰ ਲੈਂਦੇ ਆ, ਉਹ ਠੀਕ ਰਹਿੰਦੀਆਂ, ਉਹ ਵੀ ਬੈਟਰ ਰਹਿੰਦੀਆਂ ਉਹਨਾਂ ਵਾਸਤੇ, ਹੈ ਨਾ, ਉਹਨਾਂ ਦਾ ਟਾਈਮ ਬਚਦਾ। ਮਕਸਦ
ਜਤਿੰਦਰ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਇਹ ਸ਼ੁਰੂਆਤ ਜਦੋਂ ਕੀਤੀ ਹੈ, ਇੰਨੀ ਸੋਹਣੀ ਜਿਹੜੀ ਲਿਖਾਈ ਹੈ, ਲਿਖਾਵਟ ਹੈ, ਇਹ ਸ਼ੁਰੂ ਤੋਂ ਸੀਗੀ ਕਿ ਹੁਣ ਆ ਕੇ ਥੋੜਾ ਇਹਨੂੰ ਬੂਰ ਪਿਆ?
ਸ਼ੁਰੂ ਤੋਂ ਨਹੀਂ ਸੀਗੀ। ਸ਼ੁਰੂਆਤ 'ਚ ਤੇ ਤੇ ਅੱਖਰ ਸਹੀ ਨਹੀਂ ਸੀ ਬਣਦੇ, ਹੈ ਨਾ, ਜਾਂ ਸ਼ਾਹੀ ਨਹੀਂ ਸੀ ਚੱਲਦੀ, ਅੱਖਰ ਵਿੰਗੇ ਟਿੰਗੇ ਬਣਦੇ ਸੀਗੇ। ਤੇ ਫਿਰ ਹੌਲੀ ਹੌਲੀ ਦਰਬਾਰ ਸਾਹਿਬ ਦੇ ਚੌਰਬਰਦਾਰ ਆ ਭਾਈ ਸਾਹਿਬ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ ਆ, ਉਹਨਾਂ ਨੇ ਮੇਰੇ ਅੱਖਰ ਸਹੀ ਕਰਵਾਏ। ਫਿਰ ਉਹਨਾਂ ਨੇ ਮੈਨੂੰ ਸਮਝਾਇਆ, ਤੁਸੀਂ ਅੱਖਰ ਕਿਵੇਂ ਦੇ ਬਣਾਉਣੇ ਆ, ਆਹ ਅੱਖਰ ਵਿੰਗਾ ਵਾ, ਸਿੱਧਾ ਕਰੋ ਇਹਨੂੰ, ਇਸ ਤਰ੍ਹਾਂ ਸ਼ੇਪ ਦਿਓ ਇਹਨੂੰ, ਇਸ ਤਰ੍ਹਾਂ ਸ਼ੇਪ ਦਿਓ ਇਹਨੂੰ, ਇੱਦਾਂ ਸ਼ੇਪ ਦਿਓ। ਛੇ ਕੁ ਸਾਲ ਤੋਂ ਮੇਰੇ ਨਾਲ ਆ ਭਾਈ ਸਾਹਿਬ ਜੀ। ਉਹਨਾਂ ਛੇ ਸੱਤ ਸਾਲਾਂ ਵਿੱਚ ਭਾਈ ਸਾਹਿਬ ਨੇ ਮੇਰੇ ਅੱਖਰਾਂ ਦੀ ਘਾੜਤ ਕੱਢੀ ਵੀ ਤੁਸੀਂ ਅੱਖਰ ਸਹੀ ਕਰੋ, ਅੱਖਰ ਪੁਰਾਤਨ ਬਣਾਓ, ਆਹ ਬੱਬਾ ਸਹੀ ਨਹੀਂ ਆ, ਆਹ ਬੱਬਾ ਸਹੀ ਨਹੀਂ ਆ, ਪੱਪਾ ਸਹੀ ਨਹੀਂ ਆ, ਇੱਦਾਂ ਦਾ ਹੋਣਾ ਚਾਹੀਦਾ, ਹੈ ਨਾ। ਉਹਨਾਂ ਨੇ ਮੈਨੂੰ ਅੱਖਰ ਦੇ ਕਲਿੱਪ ਭੇਜੇ, ਫੋਟੋ ਦੱਸੀ ਵੀ ਆਹ ਦੇਖੋ ਅੱਖਰ, ਇਹ ਫੋਟੋ ਨੂੰ ਵੇਖੋ, ਇੱਦਾਂ ਦਾ ਅੱਖਰ ਬਣਨਾ ਚਾਹੀਦਾ, ਇੱਦਾਂ ਅੱਖਰ ਹੁੰਦੇ ਸੀ ਪਹਿਲਾਂ, ਇੱਦਾਂ ਦੇ ਬਣਾਉਣ ਦੀ ਕੋਸ਼ਿਸ਼ ਕਰੋ। ਫਿਰ ਉਹਨਾਂ ਕੋਲ ਸਿੱਖ ਸਿੱਖ ਕੇ ਫਿਰ ਇਹਨਾਂ ਗੁਰਮੁਖਾਂ ਦਾ ਬੜਾ ਸਹਿਯੋਗ ਆ, ਇਹ 'ਚ ਮੇਰੇ ਪਰਿਵਾਰ ਦਾ ਵੀ ਬੜਾ ਸਹਿਯੋਗ ਆ, ਹੈ ਨਾ। ਸਾਰੀ ਫੈਮਿਲੀ ਸਪੋਰਟ ਕਰੇ ਤੇ ਫੇਰ ਹੀ ਕਾਰਜ ਹੁੰਦੇ, ਕਿਉਂਕਿ ਐਡਾ ਵੱਡਾ ਕਾਰਜ ਬੰਦਾ ਇਕੱਲਾ ਨਹੀਂ ਕਰ ਸਕਦਾ ਬਿਨਾਂ ਪਰਿਵਾਰ ਦੀ ਸਹਾਇਤਾ ਤੋਂ। ਤਾਂ ਪਤਨੀ ਦਾ ਵੀ, ਮਾਤਾ ਪਿਤਾ, ਸਾਰਿਆਂ ਦੇ ਸਪੋਰਟ ਨਾਲ ਚਾਹੀਦੀ ਆ, ਤਾਂ ਹੀ ਇਹ ਸਾਰੇ ਕਾਰਜ ਹੁੰਦੇ ਆ।
ਤੁਸੀਂ ਨਾਲ ਨਾਲ ਹੋਰ ਜੌਬ ਵੀ ਕਰਦੇ ਹੋ ਆਪਣੀ, ਉਹ ਕਿੰਨੇ ਘੰਟੇ ਕਰਦੇ ਹੋ ਤੇ ਇੱਥੇ ਸੇਵਾ ਜਿਹੜੀ ਹੈ ਜਾਂ ਕਹਿ ਦੋ ਕਿ ਇੱਥੇ ਆਪਣਾ ਜਿਹੜਾ ਮਨ ਦਾ ਚਾਅ ਜਾਂ ਰੀਝ ਆ, ਉਹ ਕਿੰਨੀ ਪੂਰੀ ਕਰਦੇ ਹੋ?
ਜੇ ਜੌਬ ਦੀ ਗੱਲ ਕਰੀਏ ਤੇ ਦੇਖੋ, ਵੈਸੇ ਤੇ ਸਾਨੂੰ ਹਰ ਜਗ੍ਹਾ ਹੀ ਕਿਹਾ ਜਾਂਦਾ ਵੀ ਤੁਸੀਂ ਚੌਵੀ ਘੰਟੇ ਸੇਵਾ ਸੇਵਾਦਾਰ ਹੋ, ਹੈ ਨਾ। ਤੇ ਇਹ ਸੇਵਾ ਤੇ ਸਮਾਂ ਕੱਢ ਕੇ ਹੁੰਦੀ ਹੈ ਜੀ ਵਿੱਚੋਂ, ਹਾਂਜੀ। ਤੇ ਗੁਰੂ ਸਾਹਿਬ ਆਪੇ ਕਿਰਪਾ ਕਰਕੇ ਸੇਵਾ ਲਈ ਜਾਂਦੇ ਮਹਾਰਾਜ ਜੀ ਸੀਸ ਤੇ ਹੱਥ ਰੱਖ ਕੇ। ਮੈਂ ਸੇਵਾ ਜਿਹਨੂੰ ਸਾਰੀ ਸ਼ੁਰੂ ਕੀਤੀ ਸੀ ਤੇ ਰਾਤਾਂ ਬੈਠ ਬੈਠ ਕੇ ਕਰਦਾ ਸੀਗਾ, ਜਿਹਨੂੰ ਸਾਰੇ ਅੱਖਰਕਾਰੀ ਬਣਨੀ ਸੀਗੀ। ਹੁਣ ਅੰਮ੍ਰਿਤ ਵੇਲੇ ਕਰੀਦੀ ਸੇਵਾ, ਸਵੇਰੇ ਇੱਕ ਦੋ ਘੰਟੇ ਬੈਠ ਜਾਈਦਾ ਸੇਵਾ 'ਚ ਤੇ ਫਿਰ ਬਾਕੀ ਅਸੀਂ ਜੌਬ ਤੇ ਚੱਲ ਜਾਂਦੇ ਹਾਂ। ਤੇ ਇਹੀ ਸਿਸਟਮ ਫਿਰ ਹੌਲੀ ਹੌਲੀ ਚੱਲਦਾ ਰਹਿੰਦਾ ਇਸ ਤਰ੍ਹਾਂ।
ਸੋ ਕਾਗਜ਼ ਜਿਹੜੇ ਤੁਸੀਂ ਕਹਿੰਦੇ ਹੋ ਕਿ ਪੰਨਾ ਹੈ, ਪੇਪਰ ਹੈ, ਕਿੱਥੋਂ ਲੈ ਕੇ ਆਉਂਦੇ ਹੋ, ਇਹਦੀ ਖਾਸੀਅਤ ਕੀ ਹੈ? ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰੀ ਫਿੱਕਾ ਪੈ ਜਾਂਦਾ ਜਾਂ ਕਦੀ ਪਾਣੀ ਦਾ ਛਿੱਟਾ ਲੱਗ ਜੇ ਤਾਂ ਉਹ ਕਾਗਜ਼ ਗਲਣਾ ਸ਼ੁਰੂ ਹੋ ਜਾਂਦਾ।
ਦੇਖੋ, ਇਹ ਜਿਹੜਾ ਪੇਪਰ ਹੈ ਨਾ, ਇਹ ਰਾਜਸਥਾਨ 'ਚ ਬਣਦਾ। ਇਸ ਪੇਪਰ ਦੇ ਵਿੱਚ ਰੇਸ਼ੇ ਹੁੰਦੇ, ਰੇਸ਼ੇ। ਇਹ ਪੇਪਰ 'ਚ ਰੇਸ਼ੇ ਹੁੰਦੇ ਆ। ਇਹ ਪੇਪਰ ਪਾਣੀ 'ਚ ਆਮ ਤੌਰ ਤੇ ਛੇਤੀ ਨਹੀਂ ਗਲਦਾ, ਹੈ ਨਾ। ਹੈਂਡਮੇਡ ਪੇਪਰ, ਹੱਥ ਨਾਲ ਬਣਦਾ ਪੇਪਰ ਇਹ। ਤੇ ਇਹਦੇ ਉੱਪਰ ਅਸੀਂ ਮਹਾਰਾਜ ਦੀ ਬਾਣੀ ਦੀ ਸੇਵਾ ਇਹਦੇ ਉੱਪਰ ਹੀ ਕਰਦੇ ਹਾਂ ਆਪਾਂ। ਮੈਂ ਪਹਿਲਾਂ ਬਹੁਤ ਸਾਰੇ ਪੇਪਰ ਯੂਜ਼ ਕੀਤੇ ਆ, ਦਸ ਪੰਦਰਾਂ ਸਾਲ ਤੇ ਮੈਂ ਪੇਪਰ ਬਹੁਤ ਯੂਜ਼, ਵਾਈਟ ਪੇਪਰ ਦਿੱਲੀਓਂ ਮੰਗਾ, ਕਦੀ ਕਿਤੋਂ ਮੰਗਾ, ਕਦੀ ਕੋਈ ਪੇਪਰ, ਕਦੀ ਕੋਈ ਸ਼ੀਟ, ਕਦੀ ਕੋਈ ਸ਼ੀਟ। ਪਰ ਫਿਰ ਮੈਨੂੰ ਲੱਗਾ ਕਿ ਇਹ ਸਾਰੀਆਂ ਸ਼ੀਟ ਜਿਹੜੀਆਂ ਵਾ ਇਹਦੇ ਮੁਕਾਬਲੇ ਨਹੀਂ ਕਰ ਸਕਦੀਆਂ, ਹੈ ਨਾ। ਇਸ ਤਰ੍ਹਾਂ ਕਿ ਮੈਨੂੰ ਕਈ ਸਿੰਘਾਂ ਨੇ ਜਰਮਨ ਤੋਂ ਪੇਪਰ ਲਿਆ ਕੇ ਵੀ ਦਿੱਤਾ ਸੀਗਾ, ਬਟ ਇਹੋ ਜਿਹਾ ਪੇਪਰ ਨਹੀਂ ਹੈ ਜਿਹੋ ਜਿਹਾ ਇੱਥੇ ਬਣਦਾ ਪੇਪਰ। ਤਾਂ ਫਿਰ ਅਸੀਂ ਸਿਆਹੀ ਵੀ ਹੱਥ ਨਾਲ ਤਿਆਰ ਕਰਕੇ ਇਹਦੇ ਉੱਪਰ ਲਿਖ ਕੇ ਦੇਖਿਆ ਤੇ ਪੇਪਰ ਕਾਫੀ ਕਰ ਲਾਈਫ ਇਹਦੀ ਵੀ ਕਾਫੀ ਜ਼ਿਆਦਾ ਆਮ ਪੇਪਰਾਂ ਦੇ ਮੁਕਾਬਲੇ। ਇਹ ਤਾਂ ਲਿਖੇ ਅੱਖਰ ਹੀ ਵੈਪੋਰੇਟ ਵੀ ਨਹੀਂ ਹੁੰਦੇ, ਸ਼ਾਹੀ ਉੱਡਦੀ ਵੀ ਨਹੀਂ ਆ।
ਸਿਆਹੀ ਕਿਵੇਂ ਤਿਆਰ ਹੁੰਦੀ ਹੈ? ਸਿਆਹੀ ਵਾਸਤੇ ਕਿੰਨੀ ਜਦੋਜਹਿਦ ਕਰਨੀ ਪੈਂਦੀ ਹੈ?
ਦੇਖੋ, ਕਈ ਗੁਰੂ ਕੇ ਸਿੱਖ ਸੇਵਾ ਕਰਦੇ ਆ ਤੇ ਸਾਰੇ ਹੀ ਹੁਣ ਤੇ ਅੱਜ ਕੱਲ੍ਹ ਦੇ ਸਮੇਂ 'ਚ ਤੇ ਬਹੁਤਾਤ ਸਿੱਖ ਸਿਆਹੀ ਤਿਆਰ ਕਰਨ ਲੱਗ ਪਏ ਆ, ਹੁਣ ਕਰਨ ਲੱਗ ਪਏ ਆ। ਕਾਫੀ ਸਿੰਘ ਨੇ ਜਿਹੜੇ ਸੇਵਾ ਕਰਦੇ ਨੇ। ਸਿਆਹੀ ਇੱਕ ਸੋਨੇ ਦੀ ਸਿਆਹੀ ਤਿਆਰ ਹੁੰਦੀ ਹੈ, ਜੋ ਪੁਰਾਤਨ ਵਿੱਚ ਸਾਨੂੰ ਸਰੂਪਾਂ ਪਿੱਛੇ ਲਿਖੀ ਹੋਈ ਮਿਲਦੀ ਹੈ, ਉਹ ਵਿਧੀ ਲਿਖੀ ਮਿਲਦੀ ਹੈ। ਉਹ ਸਿੰਘ ਸੋਨੇ ਦੀ ਸਿਆਹੀ ਵੀ ਤਿਆਰ ਕਰਦੇ ਆ, ਮੁਬਾਰਕ ਹੈ। ਇੱਕ ਇਹ ਸਿਆਹੀ ਦੂਜੀ ਵੀ ਹੈ, ਇਹ ਲਾਖ ਤੋਂ ਤਿਆਰ ਹੁੰਦੀ ਹੈ। ਤੋ ਇਹ ਸਿੰਘ ਜਿਹੜੇ ਨੇ ਉਹ ਇਹਦੀ ਸੇਵਾ ਕਰਦੇ। ਦੇਖੋ, ਇਸ ਵਾਸਤੇ ਅਸੀਂ ਪਹਿਲਾਂ ਕਾਲਖ ਇਕੱਠੀ ਕਰਦੇ ਹਾਂ। ਜਿਵੇਂ ਦੇਖਿਓ, ਤੁਹਾਨੂੰ ਦਿਖਾਵਾਂ ਮੈਂ, ਦੇਖੋ।
ਸੋ ਬਿਲਕੁਲ ਇਹ ਬਹੁਤ ਵੱਡਾ ਕਾਰਜ ਹੈ ਕਿ ਜਿੱਥੇ ਇੱਕ ਜੌਬ ਵੀ ਕਰਨੀ ਤੇ ਨਾਲ ਨਾਲ ਆਪਣੇ ਮਨ ਦੀ ਇੱਕ ਜਿਹੜੀ ਰੀਝ ਹੈ, ਚਾਅ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਉਹ ਲਿਖੀਏ। ਆਹ ਦੇਖੋ, ਇਹ ਕਾਲਖ ਹੈ ਜੀ।
ਹਾਂ, ਇਹਨੂੰ ਦੀਵੇ ਦਾ ਫੁੱਲ ਕਹਿੰਦੇ ਆ ਪੰਜਾਬੀ ਚ ਭਾਸ਼ਾ, ਦੀਵੇ ਦਾ ਫੁੱਲ ਹੁੰਦਾ ਏ।
ਹੂੰ
ਅਸੀਂ ਜਿਹੜਾ ਦੀਵਾ ਜਗਾਉਂਦੇ ਹਾਂ, ਉਹਦੀ ਜੋ ਉੱਤੋਂ ਧੂੰਆਂ ਨਿਕਲਦਾ, ਉਹਨੂੰ ਇਕੱਠਾ ਕਰਦੇ ਹਾਂ, ਉਹਦੇ ਤੋਂ ਦੀਵੇ ਦਾ ਫੁੱਲ ਤਿਆਰ ਹੁੰਦਾ। ਆਮ ਤੌਰ 'ਤੇ ਤਿਲਾਂ ਦੇ ਤੇਲ ਦਾ ਦੀਵਾ ਜਗਾਉਂਦੇ ਹਾਂ ਆਪਾਂ, ਤੋ ਉਹਦੇ ਤੋਂ ਫਿਰ ਇਹ ਕਾਲਖ, ਇਹਦੇ ਨਾਲ ਹੀ ਸਿਆਹੀ ਜਿਹੜਾ ਉਹ ਕਾਲਾਪਨ ਫੜਦੀ ਹੈ।
ਹੂੰ
ਜੋ ਪੁਰਾਤਨ ਹੋਰ ਕੋਈ ਤੇਲ ਅਸੀਂ ਨਹੀਂ ਵਰਤਦੇ, ਤਿਲਾਂ ਦਾ ਤੇਲ ਵਰਤਦੇ ਹਾਂ।
ਕਾਗਜ਼ ਨੂੰ ਕੋਈ ਕੀੜਾ ਨਾ ਲੱਗੇ ਜਾਂ ਠੀਕ ਰਵੇ, ਉਹਦੇ ਵਾਸਤੇ ਕੀ ਕੈਮੀਕਲ ਵਰਤਿਆ ਜਾਂਦਾ ਕੋਈ?
ਨਹੀਂ ਜੀ, ਨਹੀਂ ਨਹੀਂ ਨਹੀਂ, ਬਿਲਕੁਲ ਕੈਮੀਕਲ ਕੋਈ ਨਹੀਂ ਵਰਤਣਾ। ਇਹ ਕਾਗਜ਼ ਵੈਸੇ ਹੀ ਇਹ ਨੈਚੁਰਲ ਨੇ, ਵੈਸੇ ਵੀ ਛੇਤੀ ਕਿਤੇ ਕੀੜਾ ਲੱਗਦਾ ਨਹੀਂ ਆ, ਕਾਫੀ ਲੰਬੇ ਟਾਈਮ ਤੱਕ ਨਹੀਂ ਲੱਗਦਾ। ਬਟ ਫਿਰ ਵੀ ਦੇਖੋ, ਸੰਸਾਰ 'ਚ ਜੋ ਚੀਜ਼ ਜੋ ਉਪਜੋ ਸੋ ਬਿਨਸਹਿ ਪਰੋ ਆਜ ਕੈ ਕਾਲ। ਸੰਸਾਰ ਦਾ ਅਸੂਲ ਹੈ ਕਿ ਹਰ ਚੀਜ਼ ਨੇ ਇੱਕ ਨਾ ਇੱਕ ਦਿਨ ਨਾਸ਼ ਤਾਂ ਹੋਣਾ ਹੀ ਹੈ। ਬਟ ਫਿਰ ਵੀ ਇਹ ਕਾਫੀ ਲੰਬਾ ਟਾਈਮ ਕੱਢ ਜਾਂਦਾ ਕਾਗਜ਼। ਕੀੜੇ ਤੋਂ ਬਚਾਉਣ ਲਈ ਇਹਨੂੰ ਵੈਦਰ ਪ੍ਰੂਫ ਰੱਖਣਾ ਪੈਂਦਾ, ਮਿੱਟੀ ਘੱਟਾ ਨਾ ਪਵੇ, ਇਹੋ ਜਿਹੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਕੁਝ ਗੱਲਾਂ ਦਾ ਸੰਕੋਚ ਕਰਕੇ ਹੱਥ ਪੈਰ ਸਾਫ਼ ਸੁੱਚੇ ਲਾਓ, ਡਾਇਰੈਕਟ ਗਿੱਲੇ ਹੱਥ ਨਾ ਲਗਾਓ ਜਿਹਦੇ ਨਾਲ ਪਾਣੀ ਵਿੱਚ ਰਹਿ ਜਾਏ, ਬਰੀਕ ਕਣ ਪਾਣੀ ਦੇ ਨਾ ਹੋਣ, ਇੱਦਾਂ ਦੀਆਂ ਗੱਲਾਂ ਦਾ ਖਿਆਲ ਰੱਖਣਾ, ਜੂਠੇ ਹੱਥ ਨਾ ਲੱਗਣ, ਇਹ ਗੱਲਾਂ ਦਾ ਅਸੀਂ ਖਿਆਲ ਰੱਖਦੇ ਹਾਂ। ਕਾਫੀ ਲੰਬੇ ਟਾਈਮ ਤੱਕ ਪ੍ਰੀਜ਼ਰਵ ਰਹਿੰਦਾ।
ਪਟਨਾ ਸਾਹਿਬ ਜਾਂ ਬਾਕੀ ਤੁਸੀਂ ਕਿਹਾ ਸੀਗਾ ਕਿ ਜਿਹੜੀ ਪੋਥੀ ਤਿਆਰ ਕਰ ਰਹੇ ਆ ਜਾਂ ਬਾਕੀ ਹੋਰ ਕਿੰਨੀਆਂ ਪੋਥੀਆਂ ਤਿਆਰ ਕੀਤੀਆਂ ਨੇ, ਉਹਨਾਂ ਨੂੰ ਕਿੰਨਾ ਸਮਾਂ ਲੱਗਦਾ ਜਾਂ ਇੱਕ ਪੰਨੇ ਨੂੰ, ਤੁਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖ ਰਹੇ ਹੋ, ਕਿੰਨਾ ਕੁ ਸਮਾਂ ਲੱਗਦਾ ਉਸ ਇੱਕ ਪੰਨੇ ਨੂੰ?
ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਗ ਹੈ, ਇੱਕ ਪਾਸਾ ਲਿਖਣ 'ਤੇ ਇੱਕ ਘੰਟਾ ਲੱਗ ਜਾਂਦਾ ਘੱਟੋ ਘੱਟ, ਪੌਣਾ ਘੰਟਾ, ਇੱਕ ਘੰਟਾ ਇੱਕ ਅੰਗ ਦੀ ਸੇਵਾ 'ਤੇ ਲੱਗ ਜਾਂਦਾ ਕਰਦਿਆਂ ਕਰਦਿਆਂ, ਹੈ ਨਾ, ਇੰਨਾ ਟਾਈਮ ਘੱਟੋ ਘੱਟ ਲੱਗ ਜਾਂਦਾ। ਮਹਾਰਾਜ ਦੀ ਸੇਵਾ ਕਰਦਿਆਂ ਮੈਨੂੰ ਆਰੰਭ ਕੀਤੀ ਹੈ, ਕੋਈ ਪੌਣੇ ਕੁ ਦੋ ਸਾਲ ਹੋਏ ਮੈਨੂੰ ਮਹਾਰਾਜ ਦੇ ਸਰੂਪ ਦੀ ਸੇਵਾ ਆਰੰਭ ਕੀਤੀ ਆ। ਸਿੱਧਾ ਸਰੂਪ ਨਹੀਂ ਸ਼ੁਰੂ ਕੀਤਾ, ਪਹਿਲਾਂ ਸਾਰਾ ਅਭਿਆਸ ਕਰਦੇ ਰਹੇ ਆਪਾਂ। ਤੋ ਇਸ ਟਾਈਮ ਦੋ ਸੌ ਤੋਂ ਵੱਧ ਅੰਗ ਸੇਵਾ ਹੋਈ ਹੈ ਜੇ, ਬਾਕੀ ਅੰਗ ਹੌਲੀ ਹੌਲੀ ਸੇਵਾ ਹੋ ਜਾਏਗੀ ਮਹਾਰਾਜ ਜੀ ਦੀ, ਹੌਲੀ ਹੌਲੀ ਚੱਲਦੀ ਸੇਵਾ। ਉਸ ਦੇ ਦਰਮਿਆਨ ਪਹਿਲਾਂ ਅਭਿਆਸ ਬਣਾਉਣਾ ਜ਼ਰੂਰੀ ਹੈ। ਤੁਹਾਡੇ ਚੈਨਲ ਦੇ ਰਾਹੀਂ ਮੈਂ ਦੱਸਣਾ ਚਾਹਾਂਗਾ ਵੀ ਜਿਹੜੇ ਵੀ ਗੁਰੂ ਕੇ ਸਿੱਖ ਸੇਵਾ ਕਰਨੀ ਚਾਹੁੰਦੇ ਆ, ਮਹਾਰਾਜ ਦੀ ਸੇਵਾ ਨੂੰ ਸੰਭਾਲਣਾ ਚਾਹੁੰਦੇ ਆ, ਉਹ ਕਰ ਸਕਦੇ ਆ। ਉਹ ਪਹਿਲਾਂ ਅਭਿਆਸ ਕਰਨ, ਸਭ ਤੋਂ ਪਹਿਲਾਂ ਸੰਥਿਆ ਕਰਨ। ਸੰਥਿਆ ਬਹੁਤ ਜ਼ਰੂਰੀ ਗੁਰਬਾਣੀ ਸੰਥਿਆ, ਜਿਹਨਾਂ ਉਹਨਾਂ ਨੂੰ ਪਾਠ ਚਲੰਤ ਹੋਣ, ਉਹਨਾਂ ਨੂੰ ਪਾਠ ਜਿਹੜੇ ਆ ਉਹ ਚਲੰਤ ਹੋ ਜਾਣ, ਹੈ ਨਾ। ਉਹ ਸੰਥਿਆ ਲੈਣ, ਸੰਥਿਆ ਲੈਣ ਤੋਂ ਬਾਅਦ ਬਾਣੀ ਲਿਖਣੀ ਸ਼ੁਰੂ ਕਰਨ। ਪਹਿਲਾਂ ਪੋਥੀ ਸਾਹਿਬ ਲਿਖਣ, ਛੋਟੀਆਂ ਪੋਥੀ ਸਾਹਿਬ ਲਿਖਣ, ਨਿਤਨੇਮ ਲਿਖਣ। ਆਹ ਦੇਖੋ, ਨਿਤਨੇਮ ਦੀ ਬਾਣੀ ਹੈ। ਇਸ ਤਰ੍ਹਾਂ ਅਸੀਂ ਪਹਿਲਾਂ ਨਿਤਨੇਮ ਇਹ ਛਪਿਆ ਸੀਗਾ, ਗਿਆਨੀ ਸੁਖਵਿੰਦਰ ਸਿੰਘ ਹੋਣਾਂ ਨੇ ਛਪਾਇਆ ਸੀਗਾ ਨਿਤਨੇਮ ਦੀ ਪੋਥੀ, ਇਸ ਤਰ੍ਹਾਂ ਉਹਨਾਂ ਨੇ ਛਪਾਈ ਸੀਗੀ। ਫਿਰ ਦਾਸ ਨੇ ਪੰਜ ਗ੍ਰੰਥੀ ਦੀ ਸੇਵਾ ਕੀਤੀ ਹੈ। ਦੋ ਦੋ ਵਾਰ ਮੈਂ ਲਿਖ ਚੁੱਕਾ ਜੀ ਪੰਜ ਗ੍ਰੰਥੀ। ਪੰਜ
ਪੰਜ ਗ੍ਰੰਥੀ 'ਚ ਕੀ ਹੁੰਦਾ ਹੈ?
ਮਹਾਰਾਜ ਦੀ ਬਾਣੀ ਆਂਦੀ, ਜਪਜੀ ਸਾਹਿਬ ਹੋ ਗਈ, ਸੌ ਦਰਦ ਸ਼ਬਦ ਹੋ ਗਏ, ਸੋਹਿਲਾ ਸਾਹਿਬ, ਸੁਖਮਨੀ ਸਾਹਿਬ, ਆਸਾ ਜੀ ਕੀ ਵਾਰ, ਦਖਣੀ ਓੰਕਾਰ, ਬਾਵਨ ਅੱਖਰੀ, ਆਸਾ ਜੀ ਕੀ ਵਾਰ, ਇਹ ਬਾਣੀਆਂ ਆਉਂਦੀਆਂ ਨੇ। ਇਹ ਸਾਰੀਆਂ ਬਾਣੀਆਂ ਲਿਖੀਆਂ ਨੇ ਪਹਿਲਾਂ ਕਾਫੀ ਮਾਤਰਾ 'ਚ, ਮਹਾਰਾਜ ਦੀ ਕਿਰਪਾ ਨਾਲ ਮਹਾਰਾਜ ਨੇ ਲਿਖਾਈਆਂ ਨੇ। ਆਨੰਦ ਸਾਹਿਬ ਜੀ ਦੀ ਬਾਣੀ ਆਉਂਦੀ। ਇਸ ਤਰ੍ਹਾਂ ਇਹ ਸਾਰੀ ਬਾਣੀ ਪਹਿਲਾਂ ਸਿੰਘ ਲਿਖਣ। ਬਾਣੀ ਲਿਖਣ ਦੇ ਨਾਲ ਇਹ ਹੁੰਦਾ ਕਿ ਸਿੰਘ ਦਾ ਅਭਿਆਸ ਬਣ ਜਾਂਦਾ। ਜਿਹੜਾ ਕੋਈ ਸਿੰਘ ਪੰਜ ਗ੍ਰੰਥੀ ਲਿਖਦਾ, ਉਹਦੇ ਸਾਰੇ ਅੱਖਰ ਚਲੰਤ ਹੋ ਜਾਂਦੇ ਆ। ਕਈ ਸਿੰਘ ਕੀ ਕਰਦੇ ਆ ਵੀ ਸਿੱਧਾ ਹੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਣਾ ਸ਼ੁਰੂ ਕਰ ਦਿੰਦੇ ਆ, ਹੈਨਾ, ਵਿਚਾਰ ਸੋਚ ਵਿਚਾਰ ਨਹੀਂ ਕਰਦੇ। ਉਹਨਾਂ ਵਾਸਤੇ ਮੈਂ ਕਹਿਣਾ ਚਾਹਾਂਗਾ ਕਿ ਪਹਿਲਾਂ ਪੋਥੀ ਸਾਹਿਬ ਲਿਖੋ, ਜਿੰਨਾ ਸਮਾਂ ਲਿਖ ਸਕਦੇ ਹੋ ਓਨਾ ਸਮਾਂ ਲਿਖੋ। ਆਪ ਜੀ ਜਿੰਨੇ ਸਮੇਂ ਤੱਕ ਲਿਖ ਸਕਦੇ ਹੋ ਨਾ। ਦੇਖੋ, ਜਿਵੇਂ ਛੋਟੇ ਰੂਪ ਚ ਪੋਥੀ ਸਾਹਿਬ ਤਿਆਰ ਕੀਤੀਆਂ ਹੋਈਆਂ, ਨਿੱਕੇ ਨਿੱਕੇ ਪੋਥੀ ਸਾਹਿਬ ਲਿਖ ਲਿਖ ਕੇ ਅਭਿਆਸ ਕੀਤਾ ਪਹਿਲਾਂ ਪੋਥੀ ਸਾਹਿਬ ਦਾ। ਸ਼ਲੋਕ ਮਹਲਾ ਨਾਵਾਂ ਲਿਖਤਾ, ਰਾਗ ਮਾਲਾ ਸਮੇਤ ਲਿਖ ਦਿੱਤਾ, ਹੈ ਨਾ, ਦਸਮ ਪਾਤਸ਼ਾਹ ਦੀ।
ਲਿਖਦੇ ਲਿਖਦੇ ਜਦੋਂ ਕੁਛ ਜਿਵੇਂ ਅਸੀਂ ਕਹਿੰਦੇ ਕਿ ਗਾ ਕੇ ਜਾਂ ਉੱਚੀ ਉੱਚੀ ਬੋਲ ਕੇ ਹੋਰ ਆਨੰਦ ਆਉਂਦਾ, ਕਦੀ ਇਦਾਂ ਲਿਖਿਆ?
<laughs> ਨਹੀਂ ਜੀ, ਇਹਦੇ ਵਾਸਤੇ ਕੰਸੰਟਰੇਸ਼ਨ ਚਾਹੀਦੀ ਹੈ, ਅਸੀਂ ਤੇ ਫਿਰ ਧਿਆਨ ਨਾਲ ਲਿਖਦੇ ਹਾਂ। ਦਸਮ ਪਾਤਸ਼ਾਹ ਮਹਾਰਾਜ ਦੀ ਬਾਣੀ ਦੀ ਪੋਥੀ ਰੂਪ ਚ ਲਿਖੋ ਤਾਂ ਸਿੰਘ ਪੋਥੀ ਰੂਪ ਚ ਲਿਖਦੇ ਆ, ਫਿਰ ਉਹਨਾਂ ਨੂੰ ਅਭਿਆਸ ਵਰਤ।
ਸਮਝਾਇਓ ਜੀ, ਜਿਵੇਂ ਬਾਹਰ ਨੂੰ ਮਾਤਰਾ ਆਈ ਹੋਈ ਹੈ, ਸੋ ਇਹਦੇ ਵਿੱਚ ਕੀ?
ਹਾਂ। ਹਾਂ, ਆਹ ਦੇਖੋ ਆਪ ਜੀ, ਇਹ ਨਾ ਅਹ, ਹਾਂ, ਇਹ ਅਸਲ 'ਚ ਬਿਹਾਰੀ ਹੁੰਦੀ ਹੈ ਜੋ ਹਾਸ਼ੀਏ ਨਾਲ ਜੁੜ ਜਾਂਦੀ, ਫਿਰ ਅਸੀਂ ਬਾਹਰ ਕੱਢ ਦਿੰਦੇ ਹਾਂ ਉਹਨੂੰ। ਜੇ ਉੱਪਰ ਲੱਗ ਜਾਂਦੀ ਤਾਂ ਇਹ ਫਿਰ ਰੈੱਡ ਹੀ ਲੱਗਣੀ ਸੀ, ਹਨਾ, ਲੱਲੇ ਦੇ ਟਿੱਪੀ ਪੜੀ ਜਾਣੀ ਸੀ। ਤਾਂ ਕਰਕੇ ਉਹਦੀ ਜਿਹੜੀ ਸੰਕੇਤਕ ਆ, ਉਹ ਡੰਡੀ ਬਾਹਰ ਨੂੰ ਕੱਢੀ ਜਾਂਦੀ ਹੈ। ਇਸ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਆਕਾਰ ਜੋ ਪੁਰਾਤਨ ਸਰੂਪਾਂ 'ਚ ਮਿਲਦੀ ਹੈ। ਦੇਖੋ, ਆਹ ਇੱਕ ਓੰਕਾਰ ਦਾ ਆਕਾਰ ਹੋਰ ਆ, ਇਸ ਇੱਕ ਓੰਕਾਰ ਦਾ ਆਕਾਰ ਹੋਰ ਆ, ਇਸ ਇੱਕ ਓੰਕਾਰ ਦਾ ਆਕਾਰ ਹੋਰ ਆ। ਇਹ ਸਾਰੀਆਂ ਇਹ ਪੁਰਾਤਨ ਕਾਰਨ ਇਹਦਾ ਇੱਕ ਓੰਕਾਰ ਦਾ ਆਕਾਰ ਹੋਰ ਹੈ, ਠੀਕ ਹੈ ਨਾ। ਇਸ ਤਰ੍ਹਾਂ ਫਿਰ ਜੋ ਪੁਰਾਤਨ ਚੀਜ਼ਾਂ ਸਾਨੂੰ ਮਿਲਦੀਆਂ ਨੇ ਦਰਸ਼ਨ ਕੀਤਿਆਂ, ਉਸ ਤਰ੍ਹਾਂ ਇਹ ਸਿਆਹੀ ਜਿਹੜੀ ਫਿਰ ਉਸ ਨਾਲ ਬਣਾ ਦਿੰਦੇ, ਮਹਾਰਾਜ ਸੇਵਾ ਲੈ ਲੈਂਦੇ ਆ।
ਕਦੀ ਤੁਸੀਂ ਪੋਥੀ ਸਾਹਿਬ ਜਾਂ ਅ, ਕਿਤੇ ਤਖਤ ਸਾਹਿਬ ਤੇ ਭੇਟ ਕੀਤੀ ਹੋਵੇ, ਉਹ ਵੀ ਤੁਸੀਂ ਕਿਹਾ ਸੀਗਾ ਕਿ ਅ, ਬਣੀ ਹੈ, ਸੋ ਉਹਦੀ ਜਿਹੜੀ ਅ, ਕਹਿ ਦਈਏ ਕਿ ਨਕਾਸ਼ੀ ਦਾ ਕੰਮ ਹੈ, ਤੁਹਾਨੂੰ ਅ, ਮੁਸ਼ਕਲ ਕਿਸ ਚੀਜ਼ ਵਿੱਚ ਆਉਂਦੀ ਜਦੋਂ ਲਿਖ ਦਿੰਦੇ ਹੋ, ਹੱਥ ਲਿਖਤ ਕਰ ਦਿੰਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਕੋਈ ਇੰਨਾ ਜ਼ਿਆਦਾ ਨਹੀਂ ਹੋਏਗਾ ਕਿ ਜਿਹੜਾ ਕਿ ਲਿਖਣ ਦਾ ਚਾਅ ਰੱਖਦਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੰਨੀ ਸ਼ਿੱਦਤ ਨਾਲ।
ਹਾਂਜੀ, ਅ ਇਹ ਪੋਥੀ ਸਾਹਿਬ ਹੈ, ਇਹ ਪੋਥੀ ਸਾਹਿਬ ਲਿਖੀ ਹੈ ਜਪੁਜੀ ਸਾਹਿਬ ਦੇ ਪਾਠ ਦੀ। ਇਹਦੀ ਨਕਾਸ਼ੀ ਸਾਡੀ ਇੱਕ ਭੈਣ ਆ, ਉਹਨੇ ਕੀਤੀ ਆ। ਇਹੋ ਜਿਹੀ ਨਕਾਸ਼ੀ ਦੇ ਜਿਹੜੇ ਕਾਰੀਗਰ ਆ ਉਹ ਪੰਜਾਬ 'ਚ ਬਹੁਤ ਘੱਟ ਆ, ਨਾ ਮਾਤਰ ਆ। ਜਿਹੜੇ ਸਿੰਘ ਇਹ ਕਾਰਜ ਕਰਦੇ ਆ, ਭੈਣਾਂ ਇਹ ਕਾਰਜ ਕਰਦੀਆਂ।
ਇਹ ਨਕਾਸ਼ੀ ਕਿੱਥੇ ਵਰਤੀ ਜਾਣੀ ਹੈ? ਪਹਿਲੇ ਪੰਨੇ ਤੇ?
ਦੇਖੋ, ਜੇ ਪੁਰਾਤਨ ਸਰੂਪ ਆ ਉਹਨਾਂ 'ਚ ਤੇ ਕਾਫੀ ਜ਼ਿਆਦਾ ਵਰਤੀ ਉਹਨਾਂ ਨੇ। ਉਹਨਾਂ ਨੇ ਰੰਗ ਵਰਤਿਆ, ਨੀਲਮ ਦੇ ਰੰਗ ਬਣੇ ਹੋਏ ਆ, ਪੱਥਰ ਦੇ ਰੰਗ ਬਣੇ ਆ, ਬਨਸਪਤੀ ਦੇ ਰੰਗ ਵਰਤੇ ਆ ਸਿੰਘਾਂ ਨੇ, ਹਨਾ। ਪੁਰਾਤਨ ਸਰੂਪਾਂ ਅੰਦਰ ਬਹੁਤ ਬਾ ਕਮਾਲ ਦੀ ਨਕਾਸ਼ੀ ਹੈ। ਤਾਂ ਉਹ ਪੁਰਾਤਨ ਸਿੰਘ ਮਿਹਨਤ ਬੜੀ ਕਰਦੇ ਸੀਗੇ।
ਤੋ ਅੱਜ ਕੱਲ੍ਹ ਵੀ ਮੈਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਕਹਾਂਗਾ ਕਿ ਉਹ ਮੋਹਰਾਕਸ਼ੀ ਜਿਹੜੀ ਆ ਵਿਦਿਆ, ਮੋਹਰਾਕਸ਼ੀ ਕਹਿੰਦੇ ਆ, ਮੋਹਰਾਕਾਸ਼ੀ ਦੀ ਜਿਹੜੀ ਵਿਦਿਆ ਨੇ, ਨਕਾਸ਼ੀ ਦੀ ਜਿਹੜੀ ਵਿਦਿਆ ਆ, ਉਹਨੂੰ ਵੀ ਸਿੱਖਣ, ਰੰਗਾਂ ਦਾ ਅਭਿਆਸ ਦੇਖਣ, ਜਿਹੜੇ ਹੈਂਡਮੇਡ ਪਿਗਮੈਂਟਸ ਨੇ ਉਹਨਾਂ ਨੂੰ ਯੂਜ਼ ਕਰਨਾ ਸਿੱਖਣ ਉਹ ਵਿਦਿਆਰਥੀ, ਹੈ ਨਾ। ਇਹ ਮੈਨੂੰ ਇਹ ਕਲਾ ਨਹੀਂ ਆਉਂਦੀ, ਮੈਂ ਨਕਾਸ਼ੀ ਨਹੀਂ ਕਰ ਸਕਦਾ, ਪਰ ਸਾਨੂੰ ਕਰਵਾਉਣ ਵਾਸਤੇ ਸਾਨੂੰ ਕਾਰੀਗਰ ਲੱਭਣੇ ਪੈਂਦੇ ਜਿਹੜੇ ਕਿ ਕਾਫੀ ਸਾਨੂੰ ਟਾਈਮ ਬਾਅਦ ਲੱਭਦੇ ਆ, ਜਾਂ ਫਿਰ ਮਤਲਬ ਕਿ ਕਹਿ ਲਓ ਕਿ ਹੈਗੇ ਨਹੀਂ ਆ, ਜਾਂ ਕਿਸੇ ਨੂੰ ਕੰਮ ਦੱਸੀ ਤੋਂ ਨਾ ਕਰ ਦਿੰਦਾ ਕਿ ਨਹੀਂ ਨਹੀਂ ਇਹ ਕੰਮ ਮੈਥੋਂ ਨਹੀਂ ਹੋਣਾ, ਇਹ ਚੀਜ਼ ਨਹੀਂ ਹੈ।
ਕਿੰਨੀ ਕੁ ਧਿਆਨ ਰੱਖਦੇ ਹੋ ਮਰਿਆਦਾ ਦਾ ਜਦੋਂ ਇਸ ਜਗ੍ਹਾ ਤੇ ਬਹਿੰਦੇ ਹੋ, ਕਿਉਂਕਿ ਬਹੁਤ ਪਵਿੱਤਰ ਕਹਿ ਦਈਏ ਕਿ ਸਾਡੇ ਵਾਸਤੇ ਸ਼ਬਦ ਵੀ ਕਹਿਣੇ ਬਹੁਤ ਔਖੇ ਲੱਗਦੇ ਆ।
ਮਰਿਆਦਾ ਸਤਿਗੁਰੂ ਜੀ ਆਪ ਹੀ ਨਿਭਾਉਂਦੇ ਆ ਜੀ। ਹਾਂਜੀ, ਸਿੱਖ ਤੇ ਮਰਿਆਦਾ ਨੂੰ ਨਹੀਂ ਨਿਭਾ ਸਕਦਾ। ਮਹਾਰਾਜ ਇੱਕ ਸਿਰ ਤੇ ਹੱਥ ਰੱਖ ਕੇ ਸੇਵਾ ਲੈਂਦੇ ਆ। ਮਹਾਰਾਜ ਦੀ ਮਰਿਆਦਾ, ਮਹਾਰਾਜ ਜੀ ਦੀ ਬਾਣੀ ਹੈ ਤੇ ਮਹਾਰਾਜ ਨੇ ਲਿਖਵਾਉਣੀ ਹੈ, ਉਹ ਆਪੇ ਲਿਖਾ ਲੈਂਦੇ ਮਹਾਰਾਜ ਜੀ ਕਿਰਪਾ ਕਰਕੇ। ਹਾਂਜੀ, ਇਹ ਆ ਵੀ ਸਿੱਖ ਇਸ਼ਨਾਨ ਪਾਣੀ ਕਰਕੇ ਬੈਠਣਾ ਪੈਂਦਾ ਤੇ ਇਸ਼ਨਾਨ ਕਰਕੇ ਸੇਵਾ ਕਰਕੇ ਨਿਤਨੇਮ ਆਪਣਾ ਕਰਕੇ ਸਿੰਘ ਫੇਰ ਹੀ ਅਸੀਂ ਸੇਵਾ 'ਚ ਬੈਠਦੇ ਹਾਂ। ਨਿਤਨੇਮ ਸਿੰਘ ਦਾ ਪੂਰਾ ਹੋਵੇ, ਜਿਹੜੀਆਂ ਮਹਾਰਾਜ ਨੇ ਚਾਰ ਬੱਜਰ ਕੁਰਹਿਤਾਂ ਦਿੱਤੀਆਂ ਨੇ, ਉਹ ਬੱਜਰ ਕੁਰਹਿਤਾਂ ਤੋਂ ਬਚ ਕੇ ਰਹਿਣਾ, ਸੁਚੇਤ ਰਹਿਣਾ, ਰਹਿਤਾਂ ਦਾ ਪਾਲਣ ਕਰਨਾ, ਨਿਤਨੇਮ ਗੁਰਬਾਣੀ ਦਾ ਨਿਰੰਤਰ ਕਰਨਾ, ਅਭਿਆਸ ਕਰਨਾ, ਇਸ਼ਨਾਨ ਸ਼ੌਚ ਕਿਰਿਆ ਰੋਜ਼ ਕਰਨੀ, ਇਹ ਗੱਲਾਂ ਜਿਹੜੀਆਂ ਨੇ ਉਹ ਬਹੁਤ ਜ਼ਰੂਰੀ ਨੇ, ਹੈ ਨਾ। ਸੇਵਾ ਸਾਹ ਤਿਸ ਭਾਵਸੀ, ਸੇਵਾ ਉਹ ਸਤਿਗੁਰ ਨੂੰ ਪਾਵੇ, ਹੈ ਨਾ, ਜਿਹੜੇ ਗੁਰੂ ਕਿਰਪਾ ਕਰਕੇ ਸਿੱਖ ਤੋਂ ਸੇਵਾ ਲੈ ਲੈ।
ਤੁਸੀਂ ਇਦਾਂ ਹੀ ਖੁਸ਼ ਹੋ ਕਿ ਜੇ ਤੁਹਾਨੂੰ ਕਿਤੇ ਪੱਕਾ ਲਾਉਂਦੇ ਨੇ, ਜਿਵੇਂ ਐਸਜੀਪੀਸੀ ਤੁਹਾਨੂੰ ਕਹਿ ਦੇ ਕਿ ਸਾਡੇ ਕੋਲ ਆ ਕੇ ਸੇਵਾ ਕਰੋ ਜੀ, ਸੇਵਾ ਨਿਭਾਓ ਜੀ, ਤੁਸੀਂ ਕਿਉਂਕਿ ਆਪਣਾ ਅਕਾਊਂਟਸ ਦਾ ਕੰਮ ਕਰ ਰਹੇ ਹੋ?
ਹਾਂ, ਨਹੀਂ, ਇਦਾਂ ਹੀ ਬੜਾ ਖੁਸ਼ ਆ ਜੀ ਮਹਾਰਾਜ ਦਾ, ਇਦਾਂ ਬਹੁਤ ਆਨੰਦ ਹੈ ਜੀ, ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਆ, ਅਸੀਂ ਇਹਦੇ 'ਚ ਹੀ ਖੁਸ਼ ਹਾਂ ਪੂਰਨ ਤੌਰ ਤੇ ਮਹਾਰਾਜ ਨੇ। ਠੀਕ ਹੈ ਕਿਰਪਾ, ਅਸੀਂ ਆਪਣੇ ਸਮਾਂ ਕੱਢ ਕੇ ਸੇਵਾ ਕਰਦੇ ਹਾਂ। ਸਗੋਂ ਗੁਪਤ ਪਹਿਰੇ 'ਚ ਹੀ ਰਹਿਣਾ ਠੀਕ ਸੀਗਾ ਤੇ ਮਹਾਰਾਜ ਸੇਵਾ ਲਈ ਜਾ ਰਹੇ ਆ ਤੇ ਠੀਕ ਹੈ ਲਈ ਜਾਣ। ਇਹ ਆ ਵੀ ਪੰਥ ਨੂੰ ਕੁਛ ਦੇਣ ਸੰਸਾਰ 'ਚੋਂ ਦੇ ਕੇ ਜਾਵਾਂਗੇ ਜਿਹਦੇ ਨਾਲ ਕੌਮ ਯਾਦ ਕਰੇਗੀ, ਇਹ ਚੀਜ਼ਾਂ ਅਗਾਂਹ ਪੰਥ ਵਰਤੇਗਾ, ਕੌਮ ਵਰਤੇਗੀ, ਕਈ ਸੌ ਸਾਲ ਤੱਕ ਰਹਿਣਗੀਆਂ। ਹਾਂਜੀ, ਇਹ ਸਮਾਂ ਆਏਗਾ ਤੇ ਮਹਾਰਾਜ ਆਪੇ ਇਹਨਾਂ ਨੂੰ ਪ੍ਰਗਟ ਕਰ ਲੈਣਗੇ। ਇਹ ਮਹਾਰਾਜ ਦੇ ਵੱਸ ਹੈ, ਇਹ ਤੇ ਬਾਣੀ ਮਹਾਰਾਜ ਦੀ ਹੈ, ਉਹਨਾਂ ਦੀ ਵਸਤੂ ਰਹੇਗੀ ਸਾਰੀ ਤੇ ਉਹ ਆਪੇ ਮਹਾਰਾਜ ਜੀ ਸੇਵਾ ਲੈਂਦੇ, ਆਪੇ ਮਹਾਰਾਜ ਜੀ ਨੇ ਆਪੇ ਸੰਭਾਲਣਾ, ਉਹਨਾਂ ਦੀ ਸੇਵਾ ਸੰਭਾਲ ਸਾਰੀ। ਆਪਾਂ ਨੂੰ ਨਹੀਂ ਕੋਈ ਹੈਗਾ ਵੀ ਕਿਤੇ ਜਾਣਾ ਲੱਗਣਾ ਕੋਈ ਹੈ ਚੀਜ਼। ਮਹਾਰਾਜ ਜੀ ਪ੍ਰਸ਼ਾਦਾ ਪਾਣੀ ਦੇ ਰਹੇ ਹੈ ਤੇ ਬਸ ਠੀਕ ਹੈ, ਸਫੀਸ਼ੀਐਂਟ ਹੈ।
ਜਦੋਂ ਜਦੋਂ ਲਿਖਦੇ ਹੋ ਹਨਾ, ਕਈ ਵਾਰੀ ਵੇਖ ਕੇ ਲਿਖਣਾ ਹੁੰਦਾ ਕਿ ਕਿੱਦਾਂ ਕੋਈ ਚੀਜ਼ ਗਲਤ ਨਾ ਲਿਖੀ ਜਾਵੇ, ਕੋਈ ਅੱਖਰ ਨਾ ਗਲਤ ਪੈ ਜਾਏ, ਫਿਰ ਕਿੱਦਾਂ ਉਸ ਚੀਜ਼ ਨੂੰ ਵੇਖਦੇ ਹੋ?
ਇਹਦੇ ਵਾਸਤੇ ਮੈਂ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਕਿ ਅਭਿਆਸ ਆ ਗੁਰਬਾਣੀ ਦਾ, ਪਾਠ ਸਾਰੇ ਚਲੰਤ ਹੈ, ਜ਼ਿਆਦਾਤਰ ਸਾਨੂੰ ਪਾਠ ਜ਼ਿਆਦਾ ਫਿਰ ਲੈਪਟਾਪ ਯੂਜ਼ ਕਰਦਾ ਮੈਂ, ਵਿੱਚ ਪੋਥੀ ਸਾਹਿਬ ਸਕੈਨ ਕਰਕੇ ਰੱਖੀਆਂ ਹੋਈਆਂ ਨੇ, ਲੈਪਟਾਪ ਤੋਂ ਵੇਖ ਕੇ ਫਿਰ ਮੈਂ ਲਿਖ ਲੈਂਦਾ।
ਹੂੰ
ਲੈਪਟਾਪ ਤੋਂ ਇਹ ਹੁੰਦਾ ਵੀ ਲਾਈਨ ਥੋੜ੍ਹੀ ਈਜ਼ੀ ਰਹਿੰਦੀ, ਅਪ ਡਾਊਨ ਕਰਨੀ ਈਜ਼ੀ ਰਹਿ ਜਾਂਦੀ ਲਾਈਨ ਨੂੰ, ਇਹਦੇ ਤੋਂ ਫਿਰ ਈਜ਼ੀ ਰਹਿੰਦਾ, ਥੋੜ੍ਹਾ ਵਿਊ ਸਹੀ ਰਹਿੰਦਾ।
ਬਿਲਕੁਲ।
ਅਸੀਂ ਜੇ ਪੋਥੀ ਤੋਂ ਸ- ਵੇਖ ਕੇ ਨਾਲ ਲਿਖਦੇ ਹਾਂ।
ਇਹ ਖਾਸ ਤੌਰ ਤੇ ਸਿਰਫ ਇਸੇ ਟੇਬਲ ਵਾਸਤੇ ਰੱਖਿਆ ਹੋਇਆ?
ਹਾਂ, ਬਿਲਕੁਲ, ਇਹ ਇੱਥੇ ਹੀ ਰਹਿੰਦਾ, ਇੱਥੋਂ ਜਾਂਦਾ ਨਹੀਂ ਬਾਹਰ, ਇਹ ਇਸੇ ਹੀ ਰਹਿੰਦਾ। ਜਿਸ ਤਰ੍ਹਾਂ ਤੁਸੀਂ ਦੇਖ ਲਓ, ਇਹ 'ਚ ਪੋਥੀ ਸਾਹਿਬ ਜਿਹੜੀਆਂ ਨੇ, ਮੈਂ ਸਕੈਨ ਰੱਖੀਆਂ ਨੇ, ਕਾਪੀ ਸਕੈਨ ਰੱਖੀਆਂ ਨੇ, ਉਹ ਫਿਰ ਸਕੈਨ ਕਰਕੇ ਰੱਖੀਆਂ ਇਸ ਤਰ੍ਹਾਂ ਕੱਲੀ ਕੱਲੀ ਪੰਕਤੀ।
ਇਸ ਨੂੰ ਵੇਖ ਕੇ ਬਾਖੂਬੀ ਮਤਲਬ ਲਿਖਿਆ ਜਾਂਦਾ ਹੈ। ਜਿਵੇਂ ਇੱਥੇ ਅ, ਲੜੀਵਾਰ ਲਿਖਿਆ ਹੋਇਆ, ਉਸੇ ਤਰੀਕੇ ਨਾਲ ਇੱਥੇ ਲਿਖਦੇ ਹੋ?
ਇਹ ਪ੍ਰਿੰਟਡ ਹੈ ਨਾ, ਇਹ ਹੱਥ ਲਿਖਤ ਹੈ, ਇਹ ਹੱਥ ਲਿਖਤ ਪੁਰਾਤਨ ਹੈ ਨਾ।
ਹੂੰ।
ਇਹ ਪ੍ਰਿੰਟਡ ਹੈ ਵੀ ਸ਼ੁੱਧ ਅੱਖਰ ਨੇ ਸਾਰੇ, ਹੈ ਨਾ, ਪੋਥੀਆਂ ਸ਼ੁੱਧ ਹੋਈਆਂ ਹੋਈਆਂ ਨੇ ਸਾਰੀਆਂ, ਅੱਖਰ ਸਾਫ਼ ਦਿਸ ਜਾਂਦੇ ਆ, ਪੜ੍ਹੇ ਹੁੰਦੇ ਆ, ਇਸ ਕਰਕੇ ਇਹ ਇੱਧਰ ਹੱਥ ਲਿਖਤ ਹੈ। ਹੱਥ ਲਿਖਤ ਵਿੱਚ ਵੈਸੇ ਥੋੜ੍ਹਾ ਜਿਹਾ ਉਹਦਾ ਬਦਲ ਦਿੰਦੇ ਹਾਂ, ਅਭਿਆਸ ਬਦਲ ਦਿੰਦੇ ਹਾਂ ਬਾਣੀ ਦਾ, ਜਿਵੇਂ ਮਾਤਰਾਵਾਂ ਬਾਹਰ ਤੁਹਾਨੂੰ ਲੱਗ ਰਹੀਆਂ ਕੱਢੀਆਂ, ਇਸ ਤਰ੍ਹਾਂ ਸਾਰਾ ਇੱਕ ਪ੍ਰੋਪਰ ਸਾਰਾ ਵਿਦਿਆ ਹੈ, ਸਿਸਟਮ ਹੈ। ਚਾਹੀਦੀ ਹੈ ਸਾਡੀ ਪੰਥ ਨੂੰ, ਕੌਮ ਨੂੰ ਪੜ੍ਹਨਾ ਚਾਹੀਦਾ ਹੈ, ਵਿਦਿਆਰਥੀਆਂ ਨੂੰ ਅੱਗੇ ਵੀ ਪੜ੍ਹਨਾ ਚਾਹੀਦਾ ਹੈ, ਹੈ ਨਾ। ਬੱਚੇ
ਸੋ ਇਹ ਚੀਜ਼ ਅਲੋਪ ਹੋ ਰਹੀ ਹੈ, ਕਿਉਂਕਿ ਪਹਿਲਾਂ ਸਮਾਂ ਤੁਸੀਂ ਦੱਸਿਆ ਕਿ ਸਾਰੇ ਸਿੰਘ ਲਿਖਦੇ ਸੀਗੇ, ਉਹ ਨਕਾਸ਼ੀ ਬਹੁਤ ਸੋਹਣੀ ਹੁੰਦੀ ਰਹੀ ਹੈ ਪੱਥਰਾਂ ਨਾਲ, ਹੋਰ ਚੀਜ਼ਾਂ ਨਾਲ। ਪਰ ਅੱਜ ਤੁਹਾਨੂੰ ਕੀ ਲੱਗਦਾ ਕਿੰਨੇ ਕੁ ਪਰਸੈਂਟ ਜਿਹੜਾ ਇਹ ਜਿਹੜੀ ਸੇਵਾ ਰਹਿ ਗਈ ਹੈ?
ਸਿੰਘ ਲੱਗੇ ਆ ਜੀ ਇਸ ਪਾਸੇ, ਹੁਣ ਲੱਗੇ ਆ। ਪਹਿਲਾਂ ਅਲੋਪ ਹੋ ਰਹੀ ਸੀਗੀ, ਫਿਰ ਸੁਰਜੀਤ ਕਰਨੀ ਸ਼ੁਰੂ ਕੀਤੀ ਆ ਗੁਰਮੁਖਾਂ ਨੇ। ਅਲੋਪ ਹੋ ਰਹੀ ਸੀ, ਹੋ ਜਾਣੀ ਸੀਗੀ, ਪਰ ਸਿੰਘਾਂ ਨੇ ਦੁਬਾਰਾ ਸੰਭਾਲ ਲਈ ਆ। ਅੱਜ ਕੱਲ੍ਹ ਮੈਂ ਦੇਖਿਆ, ਮੇਰੇ ਧਿਆਨ 'ਚ ਕਈ ਬੱਚੇ ਨੇ, ਨੌਜਵਾਨ ਨੇ, ਜਿਹੜੇ ਇਸ ਸੇਵਾ 'ਚ ਲੱਗੇ ਹੋਏ ਨੇ। ਉਹਨਾਂ ਤੇ ਮਹਾਰਾਜ ਦੀ ਬੜੀ ਕਿਰਪਾ ਹੈ, ਉਹਨਾਂ ਤੇ ਖੁਸ਼ੀ ਹੈ ਮਹਾਰਾਜ ਦੀ। ਸਾ ਮੈਂ ਕਹਿੰਦਾ ਵੀ ਸਾਰੇ ਲਿਖੋ, ਵਧੀਆ ਲਿਖੋ।
ਅੱਜ ਦਾ ਜੋ ਸਮਾਂ ਹੈ, ਸਭ ਨੂੰ ਸ਼ੌਂਕ ਹੁੰਦਾ ਕਿ ਅਸੀਂ ਕੰਮ ਤੋਂ ਆਈਏ, ਰੈਸਟ ਕਰੀਏ ਜਾਂ ਬਾਹਰ ਚੱਲ ਜਾਈਏ ਘੁੰਮਣ ਵਗੈਰਾ ਕਿਤੇ। ਤੁਸੀਂ ਸ਼ੁਰੂਆਤ ਹੀ ਇਸ ਪਵਿੱਤਰ ਅ, ਉੱਦਮ ਤੋਂ, ਕਾਰਜ ਤੋਂ ਕਰਦੇ ਹੋ। ਸੋ ਪੂਰਾ ਦਿਨ ਕਿਵੇਂ ਨਿਕਲਦਾ ਹੈ ਤੇ ਸੁਭਾਅ ਦੇ ਵਿੱਚ ਕਿੰਨਾ ਕੁ ਬਦਲਾਵ ਆਉਂਦਾ ਹੈ? ਬਾਕੀ ਜਿਵੇਂ ਤੁਹਾਡੀ ਸੰਗਤ ਹੈ, ਜਿਵੇਂ ਕਹਿ ਦਈਏ ਕਿ ਨਾਲ ਜਿਹੜੇ ਰਹਿੰਦੇ ਨੇ, ਉਹ ਤੁਹਾਨੂੰ ਕਿਸ ਤਰੀਕੇ ਨਾਲ ਉਹ ਪੁਕਾਰਦੇ ਨੇ ਜਾਂ ਕਿਵੇਂ ਤੁਹਾਨੂੰ ਆਪਣੇ ਵਿੱਚ ਪਾਉਂਦੇ ਨੇ?
ਸਾਰੇ ਸਿੰਘ ਸਤਿਕਾਰ ਕਰਦੇ ਆ ਜੀ। ਸੰਤ ਆਪਣਾ ਜੌਬ ਤੋਂ ਆਣ ਕੇ ਰਾਤ ਨੂੰ ਅਸੀਂ ਸੰਥਿਆ ਪੜ੍ਹਾਉਂਦੇ ਵਿਦਿਆਰਥੀਆਂ ਨੂੰ, ਡੇਢ ਘੰਟਾ ਕਲਾਸ ਲਾਈਦੀ ਆ, ਵਿਦਿਆਰਥੀ ਪੜ੍ਹਾਈ, ਸੰਥਿਆ ਪੜ੍ਹਾਈ ਦੀ ਆ, ਗੁਰਬਾਣੀ ਪੜ੍ਹਾਉਂਦੇ ਸੀ, ਕਿਉਂਕਿ ਮੈਂ ਮਹਾਂਪੁਰਸ਼ਾਂ ਨਾਲ ਬਚਨ ਹੈ ਕਿ ਮੈਂ ਵਿਦਿਆ ਪੜ੍ਹਾਉਣੀ ਆ, ਫਿਰ ਉਹ ਪੜ੍ਹਾਈ ਦੀ ਵਿਦਿਆਰਥੀਆਂ ਨੂੰ। ਤੇ ਸਿੰਘ ਸਾਰੇ ਪਿਆਰ ਕਰਦੇ ਆ ਜੀ, ਜਿਹੜੇ ਮੇਰੇ ਯਾਰ ਦੋਸਤ ਨੇ, ਮਿੱਤਰ ਨੇ, ਰਿਸ਼ਤੇਦਾਰ ਨੇ, ਸਾਰੇ ਸਿੰਘ ਸਾਨੂੰ ਪਿਆਰ ਕਰਦੇ ਆ, ਸਤਿਕਾਰ ਦਿੰਦੇ ਆ, ਬਹੁਤ ਪਿਆਰ ਕਰਦੇ ਆ, ਸਪੋਰਟ ਬੜੀ ਕਰਦੇ ਆ ਸਿੰਘ ਸਾਰੇ।
ਤੁਹਾਡੀ ਬੱਚਿਆਂ ਨੂੰ ਸਿਖਾਈ ਸੰਥਿਆ, ਜਿਹੜੀ ਪੜ੍ਹਾਈ ਸੰਥਿਆ, ਅੱਜ ਲੱਗੇ ਹੋਏ ਨੇ ਗੁਰਦੁਆ- ਗੁਰਦੁਆਰਾ ਸਾਹਿਬ ਸੇਵਾ ਨਿਭਾ ਰਹੇ ਹੋ ਵੀ?
ਹਾਂਜੀ ਹਾਂਜੀ, ਵਿਦਿਆਰਥੀ ਸੰਥਿਆ ਲੈ ਕੇ ਫਿਰ ਗੁਰਦੁਆਰਾ ਸਾਹਿਬ ਚ ਵਿਖੇ ਪਾਠੀ ਸੇਵਾ ਕਰ ਸਕਦੇ ਆ, ਅਖੰਡ ਪਾਠੀ ਸਿੰਘ ਲੱਗ ਜਾਂਦੇ ਆ, ਕਈ ਪ੍ਰਾਈਵੇਟ ਗੁਰਦੁਆਰੇ ਗ੍ਰੰਥੀ ਲੱਗ ਜਾਂਦੇ ਆ, ਕਈ ਕਥਾਵਾਚਕ ਲੱਗ ਜਾਂਦੇ ਆ।
ਦਰਬਾਰ ਸਾਹਿਬ ਵੀ ਕੋਈ ਲੱਗਿਆ ਜੀ?
ਹਾਂ, ਲੱਗੇ ਸਿੰਘ, ਕਾਫੀ ਸਿੰਘ ਲੱਗੇ ਆ, ਸੇਵਾ ਕਰਕੇ ਸਿੰਘ ਲੱਗੇ ਆ ਉੱਥੇ।
ਸੋ ਤੁਹਾਨੂੰ ਹੁਣ ਵੀ ਯਾਦ ਕਰਦੇ ਹੋਣਗੇ ਤਾਂ ਆ ਕੇ ਕੁਝ ਚਾਰ ਅ, ਗੱਲਾਂ ਕਰਦੇ ਹੋਣਗੇ ਕਿ ਤੁਹਾਡੀ ਇਹ ਸੇਵਾ ਕਰਕੇ ਅਸੀਂ ਇੱਥੇ ਪਹੁੰਚੇ।
ਇਹ ਸਾਰੀ ਸਿੰਘ ਸਾਹਿਬ ਦੀ ਵਡਿਆਈ ਹੈ ਜੀ। ਸਿੰਘ ਸਾਹਿਬ ਨੇ ਸ਼ੁਰੂ ਕੀਤੀ ਹੋਈ ਸਾਰੀ ਸੰਥਿਆ ਪੜ੍ਹਾਉਣੀ ਵਿਦਿਆਰਥੀਆਂ ਨੂੰ, ਉਹੀ ਪੜ੍ਹਾ ਰਹੇ, ਨਾਲ ਸੀ ਨਾਲ ਸੇਵਾ ਕਰਾ ਰਹੇ ਸਿੰਘ ਸਾਹਿਬ ਦੇ। ਹਾਂਜੀ, ਤੇ ਮਹਾਰਾਜ ਸੇਵਾ ਲਈ ਜਾਂਦੇ ਆ। ਸਿੰਘ ਸਾਰੇ ਸਤਿਕਾਰ ਕਰਦੇ ਆ, ਸਾਰੇ ਵਿਦਿਆਰਥੀ, ਸੰਗਤ ਬਹੁਤ ਸਤਿਕਾਰ ਕਰਦੀ ਹੈ ਜੀ। ਸੰਗਤ ਵੱਲੋਂ ਸਾਨੂੰ ਕੋਈ ਇਤਰਾਜ਼ ਨਹੀਂ, ਸੰਗਤ ਸਾਰੀ ਪਿਆਰ ਕਰਦੀ ਹੈ, ਜੋ ਵੀ ਮਾਈ ਭਾਈ।
ਜਿਵੇਂ ਹੱਥ ਲਿਖਤ ਹੁਕਮਨਾਮਾ ਅ, ਵਾਕ ਲਿਖਿਆ ਹੁੰਦਾ ਹੈ ਗੁਰਦੁਆਰੇ ਸਾਹਿਬਾਨਾਂ ਦੇ ਵਿੱਚ, ਤੁਸੀਂ ਉਹ ਵੀ ਲਿਖਦੇ ਰਹੇ ਹੋ?
ਨਹੀਂ, ਉਹ ਨਹੀਂ ਮੈਂ ਲਿਖਿਆ ਜੀ, ਕਿਉਂਕਿ ਮੈਂ ਇੱਥੋਂ ਹੀ ਨਹੀਂ ਫ੍ਰੀ ਹੁੰਦਾ, ਜਾਂਦਾ ਨਹੀਂ, ਮੈਂ ਘੱਟ ਹੀ ਵਿਚਰਦਾ ਬਾਹਰ।
ਘੱਟ ਹੀ ਜਾਂਦਾ ਬਾਹਰ, ਬਹੁਤ ਘੱਟ ਜਾਂਦਾ ਹੈ ਨਾ, ਸਮਾਂ ਉਸ ਹਿਸਾਬ ਨਾਲ ਸੰਕੋਚ ਹੀ ਹੁੰਦਾ ਮੇਰੇ ਕੋਲੋਂ। ਤੇ ਉਹ ਨਵੇਂ ਅੱਖਰ ਸਾਰੇ, ਨਾਲੇ ਉਹ ਪਦ ਛੇਦ ਲਿਖਦੇ ਆ ਤੇ ਮੈਂ ਪਦ ਛੇਦ ਲਿਖ ਨਹੀਂ ਸਕਦਾ। ਮੇਰੇ ਕੋਲ ਪਦ ਛੇਦ ਬਾਣੀ ਘੱਟ ਲਿਖੀ ਜਾਂਦੀ, ਮੈਨੂੰ ਭੁਲੇਖਾ ਪੈ ਜਾਂਦਾ। ਲੜੀਵਾਰ ਹੀ ਮੇਰਾ ਹੱਥ ਚੱਲਦਾ, ਜੇ ਪਦ ਛੇਦ ਲਿਖਾਂ ਵੀ ਤੇ ਵਿੱਚੋਂ ਕੋਈ ਅੱਖਰ ਲੜੀਵਾਰ ਜੁੜ ਜਾਂਦਾ ਮੇਰੇ ਕੋਲੋਂ, ਕਿਉਂਕਿ ਅਭਿਆਸ ਲੜੀਵਾਰ ਤੇ ਆ ਤੇ ਪੁਰਾਤਨ ਸਾਰੀ ਹੈ ਵੀ ਲੜੀਵਾਰ ਸੀਗਾ। ਤੇ ਕਈ ਸਿੰਘ ਸਵਾਲ ਕਰਦੇ, ਵੀਰ ਜੀ ਪੜ੍ਹਨਾ ਬੜਾ ਔਖਾ। ਸਾਨੂੰ ਸਵਾਲ ਕਰਦੇ ਆ, ਇਹ ਜੀ ਪੜ੍ਹਨਾ ਬੜਾ ਔਖਾ ਜੀ, ਇਹ ਮੈਂ ਨਹੀਂ ਪੜ੍ਹ ਸਕਦਾ ਜੀ, ਹਨਾ। ਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਔਖਾ ਕੁਝ ਨਹੀਂ ਆ, ਤੁਸੀਂ ਕਰਨਾ ਨਹੀਂ ਸ਼ੁਰੂ ਕਰਦੇ, ਤੁਸੀਂ ਮਿਹਨਤ ਨਹੀਂ ਕਰਦੇ। ਸਾਡੀ ਦੇਖੋ, ਸਾਡੀ ਜਿਹੜੀ ਕੌਮ ਆ ਨਾ, ਇਹ ਬੜੀ ਅਮੀਰ ਆ। ਸਾਡਾ ਸਾਹਿਤਿਕ ਪੱਖ ਬੜਾ ਅਮੀਰ ਆ ਸਾਡੀ ਕੌਮ ਦਾ। ਸਾਡੀ ਕੌਮ ਕੋਲ ਪੈਸਾ ਬਹੁਤ ਆ, ਇਹ 'ਚ ਕੋਈ ਸ਼ੱਕ ਨਹੀਂ ਹੈ, ਹਨਾ। ਸਾਰੀ ਕੌਮ ਸਾਡੀ ਅਮੀਰ ਆ, ਸਿੰਘ ਬਾਹਰ ਬੈਠੇ ਆ, ਮਾਇਆ ਦੇ ਗੱਫੇ ਖੁੱਲ੍ਹੇ ਮਰਨ ਬਖਸ਼ੇ ਉਹਨਾਂ ਨੂੰ। ਬਟ ਸਾਡੀ ਕੌਮ ਕੋਲ ਸਾਹਿਤਿਕ ਪੱਖ ਬੜਾ ਮਜ਼ਬੂਤ ਸੀਗਾ। ਸਾਡੇ 'ਚ ਵਿਦਵਾਨ ਬਹੁਤ ਸੀਗੇ, ਪੜ੍ਹੇ ਲਿਖੇ ਸਿਆਣੇ ਸੂਝਵਾਨ ਸਿੰਘ, ਪੁਰਾਤਨ ਸਿੰਘ ਬੜੇ ਵਿਦਵਾਨ ਸੀਗੇ। ਉਹਨਾਂ ਨੂੰ ਬੜੀਆਂ ਭਾਸ਼ਾਵਾਂ ਦਾ ਗਿਆਨ ਸੀਗਾ। ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਪੜ੍ਹੋ, ਹਰੀ ਸਿੰਘ ਨਲੂਆ ਦਾ ਪੜ੍ਹੋ, ਤੁਹਾਨੂੰ ਲੱਗੇਗਾ। ਮਹਾਰਾਜਾ ਰਣਜੀਤ ਸਿੰਘ ਦੇਖੋ, ਉਹਦੀ ਫੌਜ 'ਚ ਕਿੰਨੇ ਜਰਨੈਲ ਪੜ੍ਹੇ ਲਿਖੇ ਸੀਗੇ, ਸਾਰੇ ਭਾਸ਼ਾ ਦੇ ਗਿਆਨੀ ਸੀਗੇ ਸਾਰੇ। ਸਾਡੇ ਸਿੰਘ ਬੜੇ ਵਿਦਵਾਨ ਸੀ। ਸਾਨੂੰ ਮਹਾਰਾਜਾ ਕਲਗੀਧਰ ਪਿਤਾ ਮਹਾਰਾਜ ਨੇ ਵਿਦਿਆ ਬੜੀ ਬਖਸ਼ਿਸ਼ ਕੀਤੀ ਹੈ। ਦਸਮ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਕਈ ਭਾਸ਼ਾਵਾਂ ਦਾ ਗਿਆਨ, ਜਾਪ ਸਾਹਿਬ ਪੜ੍ਹ ਲਓ, ਤੇਰਾਂ ਭਾਸ਼ਾਵਾਂ ਨੇ, ਫਾਰਸੀ ਹੈ, ਅਰਬੀ ਹੈ, ਉਰਦੂ ਹੈ, ਹਿੰਦੀ, ਪੰਜਾਬੀ, ਕਈ ਸਮੇਤ ਭਾਸ਼ਾਵਾਂ ਨੇ। ਤੋ ਅੱਜ ਕਿਤੇ ਨਾ ਕਿਤੇ ਕੌਮ ਜਿਹੜੀ ਆ ਉਹਨਾਂ ਨੂੰ ਵਿਸਾਰ ਰਹੀ ਆ। ਤੋ ਸਾਨੂੰ ਸਾਹਿਤਿਕ ਪੱਖ ਨੂੰ ਮਜ਼ਬੂਤ ਕਰਨਾ ਚਾਹੀਦਾ, ਇਹ ਬੜਾ ਜ਼ਰੂਰੀ ਆ ਕੌਮ ਵਾਸਤੇ। ਇਹ ਬਾਣੀ ਪੜ੍ਹਨੀ ਔਖੀ ਨਹੀਂ ਆ, ਇਹ ਵਰਡ ਤੇ ਕੱਢ ਦਿਓ ਨਾ ਡਿਕਸ਼ਨਰੀ 'ਚ, ਇਹ ਬੜਾ ਔਖਾ, ਇਹ ਕੰਮ ਕਰ ਦੋ, ਔਖਾ ਨਹੀਂ, ਤੁਸੀਂ ਮਿਹਨਤ ਨਹੀਂ ਕਰਦੇ। ਤੁਸੀਂ ਜੁੜੋ ਤਾਂ ਸਹੀ, ਸਟਾਰਟ ਤਾਂ ਕਰੋ। ਚਰਨ ਸਰਨ ਗੁਰੂ ਇੱਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਿੱਖ ਸਟਾਰਟ ਤਾਂ ਕਰੇ। ਤੁਸੀਂ ਊੜਾ ਹੀ ਨਹੀਂ ਪੜ੍ਹਨਾ ਸ਼ੁਰੂ ਕਰੋਗੇ ਤਾਂ ਤੁਸੀਂ ਕਹੋਗੇ ਮੈਨੂੰ ਸਾਰੀ ਵਿਦਿਆ ਫੁਰ ਹੋ ਜੇ। ਸਾਰੀ ਵਿਦਿਆ ਇੱਦਾਂ ਨਹੀਂ ਫੁਰ ਹੁੰਦੀ, ਹੈ ਨਾ। ਮਹਾਰਾਜ ਵਿਦਿਆ ਬਖਸ਼ਦੇ ਆ, ਪਰ ਸਿੰਘ ਨੂੰ ਸਟਾਰਟ ਕਰਨਾ ਪੈਂਦਾ, ਤੁਹਾਨੂੰ ਆਪ ਸ਼ੁਰੂ ਕਰਨਾ ਪੈਂਦਾ।
ਜਿਵੇਂ ਜਿਵੇਂ ਤੁਹਾਡਾ ਤਖਤ ਸਾਹਿਬ ਪੋਥੀ ਸਾਹਿਬ ਗਈ ਸੀ, ਉਵੇਂ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖ ਰਹੇ ਹੋ, ਕਿੱਥੇ ਸੁਸ਼ੋਭਿਤ ਹੋਵੇ? ਮਨ 'ਚ ਹੈਗਾ ਕੁਛ ਇਸ ਤਰ੍ਹਾਂ ਕਿ ਮੈਂ ਚਾਹੁੰਦਾ ਕਿ ਇਸ ਜਗ੍ਹਾ ਤੇ ਸੁਸ਼ੋਭਿਤ ਹੋ ਜੇ ਜੀ ਹੱਥ ਲਿਖਤ ਮੇਰਾ?
ਹਾਂ, ਇਹ ਸਵਾਲ ਅੱਗੇ ਵੀ ਸਿੰਘਾਂ ਨੇ ਮੈਨੂੰ ਕੀਤਾ ਸੀਗਾ, ਤੁਸੀਂ ਕੀ ਚਾਹੁੰਦੇ ਹੋ? ਤੇ ਮੈਨੂੰ ਸਿੰਘ ਸਾਹਿਬ ਨੇ ਪਹਿਲਾਂ ਕਿਹਾ ਸੀ, ਭਾਈ ਸਾਹਿਬ ਸਿੰਘ ਹੋਣਾਂ ਨੇ ਮੈਨੂੰ ਕਿਹਾ ਸੀਗਾ ਵੀ ਸੇਵਾ ਕਰਨੀ ਹੈ ਤੇ ਨਿਸ਼ਕਾਮ ਹੋ ਕੇ ਕਰਨੀ ਹੈ। ਮੇਰੇ ਮਨ ਦੀ ਕੋਈ ਇੱਛਾ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਰੀ ਦੁਨੀਆ ਦੇ ਮਾਲਕ ਆ, ਸਗਲੀ ਧਰਤੀ ਸਾਧ ਕੀ, ਇਹ ਸਾਰਾ ਸੰਸਾਰ ਹੀ ਮਹਾਰਾਜ ਦਾ। ਜਿੱਥੇ ਮਹਾਰਾਜ ਜੀ ਕਰਨਾ ਉੱਥੇ ਮਹਾਰਾਜ ਜਾ ਕੇ ਪ੍ਰਕਾਸ਼ ਹੋ ਜਾਣਾ। ਆਪਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈ। ਅੱਜ ਨਾ ਹੋਣਗੇ, ਅੱਜ ਤੋਂ ਸੌ ਸਾਲਾਂ ਬਾਅਦ ਪ੍ਰਕਾਸ਼ ਹੋ ਜਾਣਗੇ, ਦੋ ਸੌ ਸਾਲਾਂ ਬਾਅਦ ਮਹਾਰਾਜ ਆਪਣੇ ਆਪ ਨੂੰ ਪ੍ਰਗਟ ਕਰ ਲੈਣ। ਜਦੋਂ ਮਹਾਰਾਜ ਨੇ ਪ੍ਰਗਟ ਹੋਣਾ, ਜਿੱਥੇ ਹੋਣਾ ਉੱਥੇ ਮਹਾਰਾਜ ਨੇ ਹੋ ਹੀ ਜਾਣਾ। ਆਪਾਂ ਮਤਲਬ ਮਨ 'ਚ
ਇਹ ਤਾਂ ਉਮਰ ਨਿਸ਼ਕਾਮ ਸੇਵਾ ਰਹੇਗੀ ਜੀ।
ਹਾਂਜੀ ਹਾਂਜੀ, ਬਿਲਕੁਲ ਨਿਸ਼ਕਾਮ ਸੇਵਾ ਜੀ, ਬਿਲਕੁਲ ਨਿਸ਼ਕਾਮ ਆ ਸੇਵਾ। ਕਈ ਸਿੰਘ ਸਾਨੂੰ ਸੰਪਰਕ ਕਰਦੇ ਆ, ਉਸ ਟਾਈਮ ਮੇਰਾ ਮਨ ਦੁਖਦਾ ਜਦੋਂ ਸਿੰਘ ਸੰਪਰਕ ਕਰਦੇ। ਕਈ ਕਹਿੰਦੇ ਆ ਭਾਜੀ ਪੈਸੇ ਲੈ ਲਓ, ਹੈਂ, ਤੋ ਪੈਸੇ ਦੀ ਤੇ ਗੱਲ ਹੀ ਨਹੀਂ ਹੈ ਵੀਰ, ਤੁਹਾਡਾ ਪਿਆਰ ਹੀ ਬੜਾ ਹੁੰਦਾ ਹੈ ਨਾ। ਆਪਾਂ ਮਾਇਆ ਨਹੀਂ ਚਾਹੁੰਦੇ, ਮਾਇਆ ਦਾ ਤੇ ਕੋਈ ਚੱਕਰ ਨਹੀਂ ਹੁੰਦਾ ਤੁਸੀਂ, ਹੈ ਨਾ। ਉਹ ਸਿੰਘ ਸਾਨੂੰ ਫਿਰ ਕਹਿੰਦੇ ਆ, ਭਾਜੀ ਪੈ- ਪੈਸੇ ਲੈ ਲਓ ਭਾਜੀ, ਤੇ ਤੁਸੀਂ ਇਹਦੇ ਕਿੰਨੇ ਪੈਸੇ ਲੈਣੇ ਆ ਜੀ, ਹੈ ਨਾ। ਅਸੀਂ ਵੇਚਣ ਵਾਸਤੇ ਨਹੀਂ ਕਰਦੇ ਕੰਮ ਨੂੰ, ਇੱਦਾਂ ਦਾ ਸਿਸਟਮ ਨਹੀਂ ਆ। ਕਲਾਕਾਰ ਦੀ ਕਲਾ ਨੂੰ ਖਰੀਦੋ ਨਾ, ਬਸ ਕਲਾਕਾਰ ਨੂੰ ਪਿਆਰ ਕਰੋ, ਬਸ ਸਾਨੂੰ ਤੁਸੀਂ ਸਾਨੂੰ ਪਿਆਰ ਕਰੋ, ਬਸ ਹੋਰ ਕੁਝ ਨਹੀਂ ਚਾਹੀਦਾ ਸਾਨੂੰ। ਅਸੀਂ ਕੀ ਲੈਣਾ ਸੰ- ਸੰਸਾਰ ਤੋਂ।
ਇਹ ਬਹੁਤ ਖੂਬਸੂਰਤ ਜਿਹੜੀਆਂ ਗੱਲਾਂ ਅੱਜ ਕੀਤੀਆਂ ਨੇ, ਕਿਉਂਕਿ ਗੁਰਬਾਣੀ ਅਸੀਂ ਰੋਜ਼ ਸਰਵਣ ਕਰਦੇ ਹਾਂ। ਗੁਰਬਾਣੀ ਗੁਰਦੁਆਰੇ ਸਾਹਿਬਾਨਾਂ ਵਿੱਚ, ਵੱਖ-ਵੱਖ ਧਾਰਮਿਕ ਸਥਾਨਾਂ ਤੇ ਅਸੀਂ ਅ, ਸੁਣਦੇ ਹਾਂ, ਗਾਇਨ ਕਰਦੇ ਹਾਂ, ਸਰਵਣ ਕਰਦੇ ਹਾਂ। ਪਰ ਅੱਜ ਇਹ ਵੀਰ ਦੀ, ਸਿੰਘ ਦੀ ਜਿਹੜੀ ਕਹਾਣੀ ਸੀ ਕਿ ਕਿਸ ਤਰੀਕੇ ਨਾਲ ਸ਼ੁਰੂਆਤ ਹੋਈ ਹੈ। ਪਹਿਲਾਂ ਸੰਥਿਆ ਲਈ ਹੈ, ਸੰਥਿਆ ਤੋਂ ਬਾਅਦ ਮਨ ਦੇ ਵਿੱਚ ਇੱਕ ਚਾਅ ਪਿਆ ਕਿ ਹੱਥ ਲਿਖਤ ਗੁਰੂ ਗ੍ਰੰਥ ਸਾਹਿਬ ਜਿਹੜੇ ਹੈ ਪਹਿਲਾਂ ਪੁਰਾਤਨ ਸਮੇਂ ਵਿੱਚ ਬਾਕੀ ਗੁਰਦੁਆਰਿਆਂ ਵਿੱਚ ਨੇ, ਤਾਂ ਉਹ ਉਹ ਚੀਜ਼ ਅਲੋਪ ਹੋ ਰਹੀ ਸੀ, ਉਹ ਕਲਾ ਅਲੋਪ ਹੋ ਰਹੀ ਸੀ, ਪਰ ਅੱਜ ਫੇਰ ਮੁੜ ਸੁਰਜੀਤ ਹੋਣੀ ਸ਼ੁਰੂ ਹੋਈ ਹੈ। ਅੱਜ ਇਸ ਦੀ ਸ਼ੁਰੂਆਤ ਜਿਹੜੀ ਦਿਖਣੀ ਸ਼ੁਰੂ ਹੋਈ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।